ਵੇ ਮੇਰੀ ਗੱਲ ਸੁਣ, ਠੀਕ ਆ?
ਹਾਂ ਹਾਂ,
ਘਰੇ ਘਰੇ ਤਾਂ ਤੂੰ ਰੋਜ਼ ਆਉਂਦਾ ਭੈੜਾ ਲੱਗਦਾ, ਠੀਕ ਆ?
ਠੀਕ ਹੈ ਗੱਲ।
ਤੇ ਹੁਣ ਚਾਰ ਸਵੇਰੇ ਤੈਨੂੰ ਪਤਾ ਹੀ ਲੋਕ ਖੇਤਾਂ 'ਚ ਫਿਰਦੇ ਆ, ਤੇ ਆਪ ਮੇਰੀ ਕੋਈ ਸੌ ਬੰਦਾ ਗੱਲ ਬਣਾ ਦੂਗਾ, ਠੀਕ ਆ?
ਫਿਰ ਜਾ ਤਾਂ ਬਥੇਰੇ। ਅੱਛਾ, ਆ ਆ
ਗੱਲ ਸੁਣ ਮਰਨਿਆ, ਲੋਕ ਕਹਿਣਗੇ ਸਿਖਰ ਦੁਪਹਿਰੇ ਛਿੰਦੀ ਕੀ ਕਰਦੀ ਫਿਰਦੀ, ਤੈਨੂੰ ਪਤਾ ਹੀ ਆਪਣਾ ਪਿੰਡ ਕਿੱਡਾ ਗੰਦਾ ਗਾ।
ਉਹ ਲੋਕ ਲੋਕ ਤਾਂ ਮੈਂ ਭੈਣ ਜਾਂਦੇ ਲੈ, ਤੂੰ ਆ ਜਾ ਉੱਥੇ। ਐ
ਮਰਨਾ ਕੋਲੇ ਢਾਣੀਆਂ ਫਿਰਦੀਆਂ, ਇੱਥੇ ਹੀ ਕਰ ਲੈ ਜਿਹੜੀ ਦੋ ਮਿੰਟ ਗੱਲਾਂ ਕਰਨੀਆਂ।
ਐ ਕਰ, ਆਪਾਂ ਮੋਟਰ ਤੇ ਚੱਲ ਜਾ, ਉੱਥੇ ਦੋ ਮਿੰਟ ਬਹਿ ਜਾਂਗੇ। ਲੈ ਆ
ਵੇ ਸੱਚ ਮੇਰੀ ਗੱਲ ਸੁਣ, ਜਿਹੜਾ ਮੈਂ ਤੇਰਾ ਵੀਹ ਹਜ਼ਾਰ ਰੁਪਇਆ ਦੇਣਾ ਨਾ, ਉਹ ਮੈਂ ਹਜ਼ਾਰ ਹਜ਼ਾਰ ਕਰਕੇ ਕਿਸ਼ਤਾਂ ਥਾਣੀ ਮੋੜੂੰਗੀ।
ਆ ਕੁਛ ਤਾਂ ਥਾੜੀ ਨਹੀਂ, ਤੂੰ ਪੰਜ ਪੰਜ ਹਜ਼ਾਰ ਤਾਂ ਦੇ ਇਕੱਠਾ।
ਮਰਨਾ ਮੈਂ ਕਿਹੜਾ ਕੋਈ ਦਿਹਾੜੀ ਕਰਦੀ ਆ, ਮੈਂ ਕਿਸੇ ਤੋਂ ਪੁੱਛੇ ਆ ਲਾਉਣ ਚੱਕੂਗੀ ਮੈਂ, ਫੇਰ ਤੇਰੇ ਪੈਸੇ ਮੋੜੂੰਗੀ।
ਲੈ ਫਿਰ। ਅੱਛਾ, ਚੱਲ ਕਿਵੇਂ ਮਰਜ਼ੀ ਕਰ ਲਈ, ਮੈਂ ਤੈਨੂੰ ਕਿਹਾ ਕਦੇ ਪੈਸੇ ਮੋੜ?
ਕਿਤੇ ਤੂੰ ਮੇਰੇ ਘਰਾਂ ਕੋਲੇ ਵਾਲੇ ਕੋਲੇ ਆ ਜੀ, ਇਹੋ ਜਿਹੀ ਗਲਤੀ ਨਾ ਕਰੀ ਵੇਖੀ ਕਿਤੇ, ਤੇ ਮੈਂ ਆਉਣਾ ਨਹੀਂ।
ਨਾ ਨਾ, ਆਪਾਂ ਗਏ ਨਹੀਂ ਕਦੇ। ਨਾ, ਐ ਕਰ, ਮੋਟਰ ਤੇ ਚੱਲ ਜਾ, ਉੱਥੇ ਜੱਟ ਗੱਲਾਂ ਕਰ ਲਾਂਗੇ ਆਪਾਂ। ਕੋਈ ਆਪਣੇ ਮਾਰ ਦਿਲ ਚ ਗਲਤ ਗਲਤ ਸੋਚ ਹੀ ਹੈ।
ਵੇ ਮੰਨੀ ਦੀ ਹੁੰਦੀ ਨਹੀਂ ਜਾਂਦੀ ਮੈਂ, ਇੱਥੇ ਹੀ ਕਰ ਲਾ ਗੱਲਾਂ, ਉੱਥੇ ਕਿਹੜਾ ਮੂੰਹ ਉੱਤਰ ਜੂ ਤੇਰਾ।
ਉਹ ਨਹੀਂ, ਆ ਜਾ ਚੱਲ ਗਏ।
ਤਾਂ ਸਾਈਕਲ ਤਾਂ ਇੱਥੇ ਖਿਲਾਰ ਦੇ।
ਉਹ ਇੱਥੇ ਨਹੀਂ, ਨਾਲ ਹੀ ਚੱਲੂ, ਇੱਥੋਂ ਕੋਈ ਲੈ ਜੂਗਾ, ਇੱਥੇ ਚੋਰ ਪਤਾ ਕਿੰਨੇ ਆ।
ਵੇ ਮੇਰੀ ਗੱਲ ਸੁਣ, ਮਰਨਾ ਲੋਕ ਮੇਰੇ ਤੇ ਬਾਹਲਾ ਲੱਗਦੇ ਆ, ਤੇ ਹੋਰ
ਹੂੰ ਹਾਂ, ਐ ਕਰ, ਡੰਡੇ ਤੇ ਬੈਠੇਂਗੀ ਕਿ ਭਲਾ ਔਰ ਮਗਰ ਚੱਲ।
ਡੰਡੇ ਡੁੰਡੇ ਤੇ ਮੈਂ ਨਹੀਂ ਬੈਂਦੀ, ਪਿੱਛੇ ਬੈਠੂੰਗੀ ਮੈਂ। ਸਾਈਕਲ ਤੇ ਚੜ੍ਹ ਕੇ ਕਰ। ਹਾਂ, ਕਿੱਥੇ ਕਾ ਖੇਤ ਤੇਰਾ ਹੈ?
ਉਹ ਉੱਥੇ ਮੋਟਰ ਆਪਣੀ ਨੇੜੇ ਆ, ਨੇੜੇ ਆ ਗਈ।
ਚੱਲ ਸਿੱਟ ਨਾ ਦੇਈ,
ਆ ਜਾ। ਨਾ ਨਾ, ਮੈਂ ਜਾਣਦਾ ਸਾਈਕਲ ਬਾਹ ਤੇਰੇ, ਬਹਿ ਜਾ।
ਚੱਲ ਤੋਰ ਮਰਨਾ ਛੇਤੀ ਭਜਾ ਲਾ।
ਲੈ ਇਹ ਇੱਕ ਦੋ ਤਿੰਨ ਆ ਡਾ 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 ਡਾ, ਭਾਰੀ ਬਾਲੀਆਂ ਮੇਰੇ ਥਲਕੜੇ ਦੀ।
ਹਾਏ ਹਾਏ ਤੂੰ ਮਰ ਜੇ,
ਨਹੀਂ ਨਹੀਂ, ਐ ਕੋਈ ਡਿੱਗਦੇ ਆਪਾਂ ਬਾਹ ਨਹੀਂ ਤੇਰੇ ਲੈ ਗਏ ਬੱਛ।
ਤੋਰੀ ਚੱਲ ਛੇਤੀ।
ਲੈ ਬਾਹ ਤੇਰੇ ਬੰਬੂ ਘਾਟ ਆਪਣਾ।
ਹਾਏ ਹਾਏ ਮਰ ਜੇ, ਹਾਏ ਤੇਰੇ ਸੱਪ ਲੜ ਜੇ, ਤੂੰ ਮਰ ਜੇ,
ਅਰੇ ਅਰੇ, ਤੇਰੀ ਪਾਣੀ ਤੇਰੀ ਨੂੰ ਓਏ, ਆਏ ਚਾਹ ਚੜ ਗਿਆ ਗੁੱਠਾ ਮੇਰੇ ਥਾਲੇ ਲਿਆ।
ਤੂੰ ਮਰ ਜਾਣਾ, ਮੈਂ ਤਾਂ ਮੁੜਦੀ ਆ। ਮਰਨਾ ਸਾਰੇ ਨੂੰ ਗੋਹੇ ਚ ਲਪੇਟਤਾ।
ਉਹ ਪੈ ਚੋਦ ਕੇ ਬੱਚੇ ਗਏ। ਉਹ ਭੈਣ ਚੋਦ ਗਿਆ, ਫੜ ਲੈ, ਟੈਲੀਫੋਨ ਆ ਗਿਆ।
ਮਰਨਾ ਪਹਿਲਾਂ ਤਾਂ ਤੇਰੇ ਫੋਨ ਵਾਲਿਆਂ ਨੇ ਖੜਾ ਹੋ ਜਾ, ਮਰ ਜਾਣਿਆ, ਮੈਂ ਤਾਂ ਮੁੜਦੀ ਆ।
ਉਹ ਭੈਣ ਦੇ ਯਾਰ ਗਏ, ਸਾਰੇ ਕੱਪੜੇ ਲਿਬੜ ਗਏ, ਲੋਕ ਕੀ ਕਹਿਣਗੇ ਵੀ ਇਹ ਗਲਤ ਕੰਮ ਹੋ ਗਿਆ ਹੈ।
ਹਾਏ ਮਰਨਾ ਨਾਲ ਵਾਲਾ ਉੱਕਦਾ ਮੇਰਾ।
ਉਹ ਭੈਣ ਦੇ ਯਾਰ ਦੀ ਬੰਨ ਲੈ ਆ, ਪੈਦਲ ਹੀ ਜਾਮ ਹੋ ਗਿਆ।
ਵੇ ਕਾਹਦੇ ਨੇ ਡੱਕਿਆ ਫਿਰਦਾ ਦਿਨੇ ਤੂੰ?
ਡੱਕਾ ਕਾ ਦੇਣਾ ਨਾ, ਮੈਂ ਤਾਂ ਟੂਲਾ ਖਾ ਗਿਆ, ਇੱਧਰ ਨੂੰ ਵਜਨ ਦੇਤਾ ਤੂੰ।
ਤੈਨੂੰ ਸਾਈਕਲ ਵੀ ਨਹੀਂ ਚਲਾਉਣਾ ਆਉਂਦਾ, ਵਜਨ ਦੇਤਾ ਤੂੰ। ਮੈਂ ਮੁੜਦੀ ਆ ਬਸ ਇੱਥੋਂ ਹੀ।
ਮੁੱਢੀ ਕਿੱਧਰ ਆ ਜਾ, ਆ ਜਾ, ਆ ਜਾ, ਹੁਣ ਨਹੀਂ ਦਿਖਦਾ।
ਆ ਜਾ ਆ ਜਾ, ਜਿਹੜੀਆਂ ਗੱਲਾਂ ਕਰਨੀਆਂ ਤੂੰ ਇੱਥੇ ਹੀ ਕਰ ਲਾ।
ਉਹ ਉੱਥੇ ਠੀਕ ਹੈ, ਇੱਥੇ ਸੌ ਬੰਦਾ ਲਾਂਘਾ ਟੱਪ ਹੈ।
ਨਾਂਗਾ ਟਾਪਾ, ਚੱਲ ਤੋਰ, ਮੈਂ ਤਾਂ ਤੁਰ ਕੇ ਹੀ ਚੱਲੂੰਗੀ।
ਆ ਜਾ, ਬਹਿ ਜਾ। ਉਹ ਬਹਿ ਜਾ, ਤੁਰ ਕੇ ਕਿੱਧਰ ਹੈ, ਫਿਰ ਉਹੀ ਗੱਲ।
ਚੱਲ ਚੱਲ ਮਰ ਜਾਣਿਆ, ਤੋਰ ਹੁਣ ਨਾ ਸਿੱਟਦੀ।
ਨਹੀਂ ਛਿੜਦਾ, ਮੈਂ ਜਾਣਦਾ ਬਾਤ ਤੇਰੇ।
ਹਾਏ ਮਰਨਿਆ,
ਲੈ ਇਹ ਆ ਦੇਖ, ਹੁਣ ਜਾਣਦਾ ਨਾ ਮੈਂ।
ਹਾਂ ਹਾਂ ਤੋਰੀ ਚੱਲ, ਹੁਣ ਨਾ ਸਿੱਟੀ।
ਇਹ ਪਤਾ ਕੀ ਗੱਲ ਬਣ ਗਈ, ਉਹ ਡੂਲਾ ਖਾ ਗਿਆ ਬਾਈਆਂ ਨੇ ਇੱਕ ਪਾਸੇ ਨੂੰ ਹੈ।
ਵੇ ਕਈ ਵਾਰੀ ਜੇ ਕੋਈ ਪੁੱਛੇ ਨਾ ਕਿਵੇਂ ਆਈ ਸੀ, ਆਏ ਨਾ ਕਿਵੇਂ ਮੇਰੇ ਕੋਲੇ ਆਈ ਸੀ।
ਹਾਂ ਹਾਂ, ਨਾ ਨਾ, ਆਪਾਂ ਇਹੋ ਜਿਹੀ ਗੱਲ ਹੀ ਨਹੀਂ ਕਰਦੇ।
ਚੰਗਾ ਵੇਖੀ ਕਿਤੇ ਮੇਰਾ ਘਰ ਪੱਟ ਦੇ।
ਨਾ ਨਾ, ਆਪਣੀ ਸੋਚ ਹੀ ਨਹੀਂ ਹੈਗੀ ਇਹ ਤਾਂ।
ਹਾਂ
ਉਹ ਆਪਾਂ ਮਤਲਬ ਉੱਥੇ ਚੱਲ ਮੈਂ ਕੰਮ ਕਰ ਲੂੰ, ਤੂੰ ਬੈਠੀ ਨਹੀਂ, ਦਿਲ ਜਾ ਖੜ ਜੂ, ਹੋਰ ਕੀ ਹੈ।
ਆਏ ਤਾਂ ਮੈਨੂੰ ਤੇਰੇ ਤੇ ਰੱਬ ਜਿੱਡਾ ਯਕੀਨ ਆ।
ਹਾਂ ਬਸ ਬਸ ਫੇਰ ਠੀਕ ਹੈ।
ਵੇ ਲੋਕ ਨਾ ਤੈਨੂੰ ਪ- ਗਲਤ ਪੁੱਠੇ ਵਾਲੇ ਆ, ਜੇ ਕੋਈ ਲੋਕਾਂ ਆਪਾਂ ਸੁਤੇ ਸੁਭਾਅ ਖੜ ਜਾਗੇ, ਲੋਕ ਤਾਂ ਵੀ ਗੱਲ ਬਣਾ ਦਿੰਦੇ ਆ।
ਉਹ ਲੋਕ ਲੋਕਾਂ ਦਾ ਮੂੰਹ ਨਹੀਂ ਫੜੀਦਾ ਅੱਜ ਕੱਲ੍ਹ ਹੈ।
ਹਾਂ, ਤਾਈਓ ਮੈਂ ਕਹਿਣੀ ਆ,
ਹਾਂ ਕੋਈ ਨਾ ਐ ਕੀ ਡਰ ਆ ਕੋਈ।
ਚੱਲ ਬਸ ਤੁਰ ਕੇ ਚੱਲ ਵੇ, ਨਹੀਂ ਬਸ ਗੱਲਾਂ ਕਰਦੇ ਜਾਂਦੇ ਆ।
ਉਹ ਤੁਰ ਕੇ ਥੱਕ ਖਾ ਆ ਜਾ ਕਰੋ ਤੁਰ ਕੇ।
ਵਿਆਹ ਤੁਹਾਡੀ ਮੋਟਰ
ਆ ਮੋਟਰ ਆਪਣੀ ਬਾਤ ਦੇ।
ਮਰਦਾ ਮੈਂ ਮੋਟਰ ਤੇ ਤਾਂ ਆ ਗਈ, ਕੋਈ ਗੱਲ ਨਾ ਬਣਾ ਦੇ ਮੇਰੀ।
ਉਹ ਨਹੀਂ ਬਣਾਉਂਦਾ ਐ ਕਿਸੇ ਦੀ ਆਪਾਂ ਕੋਈ ਚੋਰੀ ਕਰੀਏ ਕੋਈ। ਇੱਥੇ ਛਾਵੇਂ ਲਾ ਇਹਨੂੰ ਬੱਬੂ ਗਾਟ ਗਰੀਸ ਗਰੂਸ ਕਰੀਏ ਬਾਹਲਾ ਡਾਇਲਾ ਇਹ।
ਵੇ ਵਾਹ, ਮੋਟਰ ਤੇ ਤਾਂ ਠੰਡੀ ਠੰਡੀ ਹਵਾ ਚੱਲਦੀ।
ਆਹਾ ਹਾ ਨਜ਼ਾਰਾ ਹੈ। ਇੱਥੇ ਬਹਿ ਚੱਲ, ਪੂਰੇ ਬਹਿ ਜਾ ਬਹਿ ਜਾ ਬਹਿ ਜਾ। ਆ ਦਾ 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 ਆ ਡਾਮੀ ਪੱਟਿਆ ਗਿਆ ਭਾਵੇਂ ਕੋ ਦਾ।
ਹਾਏ ਵੇ, ਮੋਟਰ ਤੇ ਤਾਂ ਇਸ ਨੂੰ ਪਰੇ ਕਰਦਾ ਨਾ, ਠੰਡੀ ਠੰਡੀ ਹਵਾ।
ਹੋਰ ਆ ਠੰਡੀ ਬਾਤ ਚੱਲਦੀ ਹੈ, ਥੋੜਾ ਪੱਥਰ ਇੱਥੋਂ ਮਤਲੀ ਖੇਤ ਆ ਜਾਂਦੇ, ਇੰਨੇ ਨਾਲ ਜੀ ਜਿਹਾ ਲੱਗਾ ਰਹਿੰਦਾ ਹੈ। ਹੋਰ ਆਪਾਂ ਕੀ।
ਹੂੰ, ਲੈ ਇੱਥੇ ਮੰਜਾ ਡਾਹ ਕੇ ਸੌਣਾ ਹੋਵੇ ਹਨਾ।
ਮੈਂ ਤੈਨੂੰ ਐਂ ਕਹਿੰਦਾ ਸੀ ਮਤਲਬ ਵੀ ਤੂੰ ਬਾਹਲੀ ਚੱਲਦੀ ਐ ਓਵਰ ਤੇ ਇੱਕ ਨਾਲ ਲਾ ਕੇ ਰੱਖ, ਮੈਂ ਬਾਹਲੇ ਥਾਂ ਨਹੀਂ ਮੂੰਹ ਮਾਰੀਦਾ।
ਹਾਂ ਹਾਂ, ਤੈਨੂੰ ਕਿਹੜਾ ਕੰਜਰ ਕਹਿੰਦਾ?
ਮੈਨੂੰ ਸਾਰਿਆਂ ਨੂੰ ਪਤਾ ਹੈ।
ਕਿਵੇਂ
ਉਹ ਤੇਜੇ ਤੋਂ ਲੈ ਲਿਆ ਪਤਾ ਨਹੀਂ ਦੋ ਹਜ਼ਾਰ ਤਿੰਨ
ਵੇ? ਨਹੀਂ ਐਵੇਂ ਭੌਂਕਦੇ ਕੁੱਤੇ ਮੈਨੂੰ ਮਰ ਜਾਣੇ, ਮੈਂ ਨਹੀਂ ਕਿਸੇ ਦੀ ਢੂਈ ਮਾਰਦੀ, ਮੇਰੇ ਤਾਂ ਤੇਰੇ ਨਾਲ ਮੋਹ ਪ੍ਰੇਮਾ ਮਰਨਿਆ।
ਹੈ। ਅੱਛਾ ਤੋਤੀ ਤੋਂ ਲੈ ਲਿਆ ਦੋ ਹਜ਼ਾਰ, ਮੈਨੂੰ ਸਾਰਾ ਪਤਾ ਹੈ।
ਨਹੀਂ ਵੇ ਮਰਨਿਆ, ਲੋਕ ਤਾਂ ਉਹੀ ਗੱਲਾਂ ਬਣਾ ਦਿੰਦੇ ਮੈਨੂੰ।
ਇੰਨਾ ਨਹੀਂ ਠੱਗੀ ਮਾਰੀ ਦੀ ਮੇਰੇ ਸਾਲੇ ਦੀ।
ਨਹੀਂ ਠੱਗੀ ਮਾਰਦੀ, ਫਿਰ ਵੀ ਮੈਂ ਰੱਬ ਨੂੰ ਜਾਣ ਦੇਣੀ ਆ ਮਰਨਿਆ।
ਅੱਗ ਗਾਂ ਫਿਰ ਰੱਬ ਨੂੰ ਜਾਣ ਦੇਣੀਆਂ, ਠੱਗੀਆਂ ਮਾਰ ਮਾਰ ਤਾਂ ਨਹੀਂ ਦੇਣੀ ਫਿਰ।
ਪਹਿਲਾ ਨੰਬਰ ਤਾਂ ਮੈਂ ਕਿਸੇ ਮੁੰਡੇ ਤੇ ਯਕੀਨ ਨਹੀਂ ਕਰਦੀ, ਠੀਕ ਆ?
ਹਾਂ ਹਾਂ
ਜੇ ਕਿਸੇ ਨੂੰ ਚਾਰ ਪੰਜ ਸੌ ਰੁਪਇਆ ਮੰਗ ਲੈਂਦੇ ਆ, ਮੁੜ ਕੇ ਅਗਲਾ ਫੋਨ ਨਹੀਂ ਚੱਕਦਾ।
ਹਾਂ ਅੱਛਾ ਇਹ ਤਾਂ ਗੱਲ ਠੀਕ ਹੈ ਤੇਰੀ।
ਮੈਂ ਨਹੀਂ ਕਿਸੇ ਤੇ ਯਕੀਨ ਕਰਦੀ।
ਅੱਜ ਕੱਲ੍ਹ ਲੋਕ ਵੀ ਭੈਣ ਚੋ ਸਿਰੇ ਦੇ ਹੋ ਰਹੇ ਹੈ।
ਹਾਂ ਚੱਲ ਮੇਰੀ ਗੱਲ ਸੁਣ, ਤੂੰ ਕਰ ਕੰਮ ਧੰਦਾ ਤੇ ਮੈਂ ਜਾਨੀ ਆ।
ਹਾਂ ਮੈਨੂੰ ਬਾਹਲਿਆ ਬੰਦਿਆਂ ਨੇ ਕਹਿਤਾ ਵੀ ਇਹ ਸਾਡੇ ਤੋਂ ਪੈਸੇ ਲੈ ਗਈ, ਸਾਡੇ ਤੋਂ ਲੈ ਗਈ।
ਕੀ ਕਹਤਾ ਤੂੰ? ਮੇਰੇ ਮੂੰਹ ਤੇ ਕਰਾ ਬੰਦਾ ਤੇ ਤੇਰਾ ਛਿੱਤਰ ਤੇ ਮੇਰਾ ਸਿਰ, ਜੇ ਕਿਸੇ ਬੰਦੇ ਨੇ ਕਹਿਤਾ।
ਮੂੰਹ ਤੇ ਮੈਨੂੰ ਤੇ ਤੇ ਉਹਨੇ ਤੇਜੇ ਨੇ ਤਾਂ ਕਿਹਾ ਹੀ ਕਿਹਾ, ਤੋਤੀ ਨੇ, ਕੂਚੀ ਨੇ, ਝੋਲੀ ਨੇ, ਬਿੱਠੂ ਨੇ, ਪਾਚੇ ਨੇ, ਠੂਠੇ ਨੇ, ਬਿੰਦੂ ਨੇ, ਸਾਰਿਆਂ ਨੇ ਮੈਨੂੰ ਕਿਹਾ ਇਹ ਗੱਲ।
ਨਾ ਮੈਂ ਨਹੀਂ ਇਹ ਜੀ ਵੇ, ਨਹੀਂ ਉਹੀ ਗੱਲਾਂ ਬਣਾਉਂਦੇ ਮੇਰੀਆਂ ਤਾਂ ਥੇ ਹੁਣੇ।
ਉਹ ਹਜੇ ਸੱਚੀ ਕਹਿੰਦਾ ਮੇਰੇ ਤੋਂ ਪੰਦਰਾਂ ਸੌ ਲੈ ਗਈ। ਗੱਲਾਂ ਕਾਹਦੀਆਂ ਬਣਾਉਂਦੇ, ਮੈਨੂੰ ਪਤਾ ਹੀ ਹੈ ਸਾਰਾ।
ਨਹੀਂ
ਤਿੰਨ ਸੌ ਦੀਪੀ ਤੋਂ ਲੈ ਗਈ ਇੱਕ ਦਿਨ।
ਲਾ ਮਰਨਾ, ਮੇਰੀ ਤਿੰਨ ਸੌ ਦੀ ਔਕਾਤ ਆ, ਮੈਂ ਤਿੰਨ ਸੌ ਮੰਗੂਗੀ ਕਿਸੇ ਤੋਂ?
ਹਾਂ ਪਤਾ ਨਹੀਂ ਉਹ ਕੀ, ਪਤਾ ਨਹੀਂ ਕਹਿੰਦੀ ਘਾਟਾ ਪੈ ਗਿਆ ਉਹਦੇ, ਤੂੰ ਕੁਛ ਲਿਆ ਹੋਊ ਕੋਈ ਚੀਜ਼।
ਚੰਗਾ ਵੇ, ਮੈਂ ਤਾਂ ਜਾਨੀ ਆ, ਮੇਰਾ ਤਾਂ ਸਰੀਰ ਟੁੱਟੀ ਜਾਂਦਾ।
ਕਾਹਦਾ ਟੁੱਟੀ ਜਾਂਦਾ ਨਸ਼ਾ ਕਿ ਟੁੱਟ ਗਿਆ ਕੋਈ ਤੇਰਾ?
ਤੇ ਹੋਰ ਮਰ ਨਸ਼ਾ ਤਾਂ ਕਿਉਂ, ਬਸ ਤੂੰ ਮੈਨੂੰ ਕਿਵੇਂ ਸੱਦਿਆ ਸੀ ਦੱਸ?
ਹਾਂ ਮੈਂ ਤਾਂ ਊਂ ਬੱਥਾ ਗੱਲਾਂ ਆਹੀ ਗੱਲ ਸੀ ਵੀ ਬਾਹਲਿਆਂ ਨਾਲ ਨਾ ਤੂੰ ਐਵੇਂ ਲੁੱਟ ਪੁਣੇ ਕਰਿਆ ਕਰ।
ਮੈਂ ਤਾਂ ਕੋਈ ਕਰਦੀ ਲੁੱਚ ਪੁਣਾ, ਫਿਰ ਜਿਵੇਂ ਅਗਲਾ ਚੱਲੇ ਚੱਲਦੀ ਆ ਉਵੇਂ।
ਘੜੀ ਦੇਖਾਂ ਕੈ ਵੱਜ ਗਏ, ਟਾਈਮ ਵੀ ਖਾਸਾ, ਗਿਆਰਾਂ ਵੱਜ ਗਏ ਪੂਰੇ, ਗਿਆਰਾਂ ਵੱਜ ਕੇ ਨੌ ਮਿੰਟ ਹੋ ਗਏ। ਉਹ ਬੰਦਾ ਕਿਹੜਾ ਜਾਂਦਾ ਭਲਾ?
ਪਤਾ ਨਹੀਂ। ਚੰਗਾ ਵੇ, ਮੈਂ ਤਾਂ ਜਾਨੀ ਆ।
ਹੈਂ ਕਿੱਧਰ ਜਾਨੀ ਐ?
ਮਨ ਮੈਂ ਤਾਂ ਚਿੱਤ ਕਾਉ ਮਾਉ ਕਰੀ ਜਾਂਦਾ।
ਉਹ ਬਹਿ ਜਾ ਝੱਟ ਲੈ। ਆਹ ਮੁੰਡੇ ਕਿਹੜੇ ਆਈ ਜਾਂਦੇ ਆ?
ਭੈਣ ਦੇ ਯਾਰ ਇਹੀ ਨਾ ਸ਼ੱਕ ਕਰ ਲੈਣਾ।
ਚੰਗਾ ਫਿਰ ਮੈਂ ਤਾਂ ਜਾਨੀ ਆ।
ਉਹ ਬੈਠੀ ਰਹਿ ਪਰੇ ਟੱਪ ਜਾਣਗੇ ਭੈਣ।
ਟਿੱਪੀ ਓਏ, ਉਹ ਦੇਖੀ ਮਕੰਦੀਆ ਜਨਾਨੀ ਲੈ ਕੇ ਆ ਗਿਆ।
ਹੂੰ। ਕਿਹੜੀ ਆ ਓਏ?
ਪਤਾ ਨਹੀਂ ਭੈਣ ਦਾ ਯਾਰ।
ਹੋਰ ਕਿਹੜੀ ਹੋਣੀ, ਛਿੰਦੀ ਆ।
ਹੈਂ?
ਸਾਰਾ ਪਿੰਡ ਖਾ ਗਈ ਲੁੱਟ ਕੇ।
ਹਨਾ, ਹੁਣ ਇਹਦੇ ਤੇ ਆ ਗਈ।
ਮੈਂ ਤਾਂ ਆਪ ਪੈਸੇ ਲੈਣੇ ਆ ਛਿੰਦੀ ਤੋਂ।
ਕਿੰਦੇ ਤੋਂ? ਤੂੰ ਵੀ ਕਰਿਆ ਆਊ ਕਸ।
ਨਾ ਨਾ, ਊਈਂ ਊਈਂ ਲੈ ਗਈ, ਕਹਿੰਦੀ ਮੈਂ ਕਹਿੰਦੀ ਮੈਂ ਜਾਣਾ ਪਤਾ ਨਹੀਂ ਕਿੱਥੇ, ਪਤਾ ਨਹੀਂ ਕਿੱਥੇ ਕਹਿੰਦੀ ਸੀ।
ਸੌਂ ਖਾ ਜਾ। ਜਾਰੀ ਦੀ ਸੌਂ ਖਾਈ। ਕਿੱਥੇ? ਦੇਖੀਏ,
ਮੈਂ ਕਹਿਣਾ ਆ ਜਾਣਾ, ਕਹਾਂ ਮੈਂ ਪੈਸੇ ਤਾਂ ਮੋੜ ਦੇ।
ਕਾਣੀ ਕਰ ਲਾਂਗੇ ਨਾ। ਆ ਜਾ।
ਹਾਂ ਆ ਜਾ।
ਇਹ ਭੈਣ ਦਾ ਲੰਨ ਬੁੜਾ ਯਾਰ ਇੱਕ ਜਣਾ ਨੇ ਕਮਾ ਇਹਨੂੰ ਆਏ ਆ ਵੀ ਕੋਈ ਆਉਂਦਾ ਨਹੀਂ, ਆਪਦੀ ਮੋਟਰ ਤੇ ਲਿਆਇਆ।
ਅੰਦਰਲਾਂ ਤੱਤੇ ਦੁਪਹਿਰੀ ਲਈ ਫਿਰਦਾ। ਹਾਂ ਵੀ ਇੱਥੇ ਕਿਹੜਾ ਕੋਈ ਗੇੜਾ ਮਾਰਦਾ ਨਾ।
ਹਾਂ, ਬੜਾ ਲੁੱਚਾ ਇਹਦਾ ਹਨਾ।
ਪਰਕਾਵਾਂਗੇ ਅੱਜ, ਪਰਕਾਵਾਂਗੇ।
ਹੈ ਲੁੱਕ ਕੇ ਦੇਖੀਏ ਵੀ ਕਿਵੇਂ ਲੈਂਦਾ ਹੈ।
ਆ ਜਾ, ਮੈਂ ਕਹਿਣਾ ਪਰਾਂ ਦੀ ਚੱਲ।
ਐਂ ਦੀ ਚੱਲ, ਕੁਛ ਕੋਈ ਮਰਜ਼ੀ ਹੋ ਜੇ, ਅੱਜ ਦੋ ਹੱਥ ਦੇਖਣੇ ਆ।
ਹਾਂ ਵਾਹ ਠੀਕ।
ਮ- ਇਹ ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਗੱਲ ਪਰਦੇ ਵਾਲੀ ਦੱਸ ਹੀ ਦੇਣਾ ਆਪਦੀ ਵੀ।
ਅੱਛਾ
ਹੈਂ, ਮੇਰੇ ਤੋਂ ਵੀ ਖਾ ਗਈ, ਚਾਰ ਹਜ਼ਾਰ ਲੈ ਕੇ ਮਰ।
ਅੱਛਾ ਕਿ ਤੂੰ ਵੀ ਭੈਣ ਚੋ ਲੈਣਾ ਵੰਡ ਪੰਗੇ।
ਉਹ ਮੈਂ ਪੰਗਾ ਲਿਆ ਸੀ, ਮੈਂ ਕਿਹਾ ਚੱਲ ਵਿਆਹੀ ਆ, ਮੈਂ ਕਿਹਾ ਬਣ ਜੂ ਕੰਮ, ਹੁਣ ਤਾਂ ਦੋਨੀ ਆਪਾਂ ਮਾਰੇ ਗਏ।
ਅੱਛਾ ਬਈ ਬਾਵਾ ਤੋਂ ਖਾਈ ਬੈਠੀ ਉਹ ਤਾਂ, ਬਾਵਾ ਤੋਂ।
ਹੈਂ? ਅੱਛਾ ਯਾਰ, ਤੇਰਾ ਫੋ ਪਿਆ ਨਹੀਂ?
ਹੂੰ। ਮੇਰਾ ਕਿੱਥੇ, ਉਹੀ ਲੈ ਗਈ ਮੈਥੋਂ ਤਾਂ।
ਮੈਂ ਮੈਨੂੰ ਕਹਿੰਦੀ ਮੈਂ ਕਿਸ਼ਤ ਭਰਨੀ ਆ।
ਹੋਰ ਦੇਖ ਤੂੰ, ਮੇਰਾ ਤਾਂ ਨੰਬਰ ਵੀ ਬਲੌਕ ਕਰ ਗਈ।
ਹੈਂ?
ਹੋਰ
ਇਹ ਮੇਰਾ ਵੀ ਕਰ ਗਈ।
ਨਵੇਂ ਨਵੇਂ ਨੰਬਰਾਂ ਤੋਂ ਲਾਉਣਾ, ਚੱਕਦੀ ਨਹੀਂ।
ਚੱਕਦੀ ਨਹੀਂ, ਬੜੀ ਲੁੱਚੀ ਹੋ ਰਹੀ ਹੈ।
ਆ ਜਾ ਫਿਰ ਅੱਜ ਮੂੰਹ ਤੇ ਚੱਲ, ਐਂ ਦੀ ਚੱਲੀਏ।
ਐ-
ਆ ਜਾ, ਦੇਖਾਂਗੇ ਨਾ ਲੋਕੇ ਨਾਲੇ।
ਹਾਂ, ਕਿੱਥੇ? ਕੋਠੇ 'ਚ ਤਾਂ ਨਹੀਂ?
ਕੋਠੇ 'ਚ ਨਹੀਂ ਹੈਗੀ, ਕੋਠੇ 'ਚ ਨਹੀਂ, ਦੇਖ ਲੈ
ਹੈਂ, ਜਾਲੀ 'ਚ ਦੇਖ ਲਈਏ। ਚਾਦਰ ਤਾਂ ਮੰਜੇ ਤੇ ਵਿਛਾਈ ਪਈ ਐ।
ਹੈਗਾ ਕੋਈ ਉੱਪਰਾਂ ਬੈਠਾ ਗਾ ਟਾਹਲੀ ਥੱਲੇ।
ਨਾ ਹੈ ਨਹੀਂ। ਹੈਂ? ਦੇਖਦੇ ਆ ਜਾ।
ਉਹ ਦੇਖ ਕੇ ਟਾਹਲੀ ਉੱਥੇ ਬੈਠਾ।
ਹੈਂ, ਹੌਲੇ ਹੌਲੇ ਚੱਲ,
ਆ ਓਏ
ਖੜਕਾ ਆਉਂਦਾ ਓਏ।
ਗੱਲਾਂ ਜੀਆਂ ਕਰੀ ਜਾਂਦੇ ਆ।
ਹੈਨਾ, ਦੇਖਦੇ ਆ।
ਹੂੰ। ਦੁਪਹਿਰੇ ਤਾਂ ਯਾਰ ਕੀ ਕਰਨਾ, ਆ ਜਾ ਓਏ।
ਹੈਂ, ਆਇਆ।
ਯਾਰ ਦੁਪਹਿਰੇ ਤਾਂ ਕੀ ਕਰਨਾ, ਊਂ ਆਏ ਹੋਣੇ ਕੋਈ ਕੰਮ ਕੁੰਮ।
ਦੁਪ- ਫਿਰ ਬੁੜੇ ਫੇਰ ਤਾਂ ਆਪਾਂ ਮੰਨੀਏ ਕੰਮ ਹੋਵੇ, ਇਹ ਕਿਹੜਾ ਕੋਈ ਰਿਸ਼ਤੇਦਾਰ ਹੈ ਇਹਨਾਂ ਦਾ।
ਗੱਲ ਸੀ ਇਹਦੇ ਨਾਲ ਕਿਹੜਾ ਵਿਆਹੀ ਹੋਈ ਹੈ ਨਾ, ਘਰ ਵਾਲਾ ਸਾਲੀ ਛੱਡੀ ਬੈਠੀ ਹੈ ਨਾ।
ਹਾਂ, ਤੈਨੂੰ ਤਾਂ ਹੀ ਹਾਂ, ਬ- ਬੜੀ ਯਾਰ ਹਨਾ।
ਆ ਜਾ।
ਇੱਕ ਗੱਲ ਆ, ਇੰਨੀ ਤਾਂ ਕੋਈ ਤਨਖਾਹ ਨਹੀਂ ਪਾਉਂਦਾ ਜਿੰਨੀ ਇਹਦੀ ਆ।
ਹੂੰ, ਸੋਹਣੀ ਵਾਲੀ ਇੱਕ ਤਾਂ।
ਜਿਹੜਾ ਗੁਲਾਬ ਦਾ ਫੁੱਲ ਆ।
ਭੈਣ ਚ ਤਾਂ ਉਸੇ ਨੀ ਉਸੇ ਨੀ ਦਿੱਤੇ ਆ ਪੈਸੇ ਗੁਲਾਬ ਦੇ ਫੁੱਲ ਨਹੀਂ।
ਹਾਂ, ਲਾਲ ਨੇ।
ਹੂੰ।
ਆ ਜਾ, ਊਂ ਤਾਂ ਨਹੀਂ ਤਰਾਂ ਚ ਪਾਉਂਦਾ।
ਕਰਾਂ ਤਾਂ ਨੀ।
ਕਰ ਕਰ।
ਬੈਠੇ ਆ ਓਏ, ਬੈਠੇ ਆ,
ਹੈਂ, ਕੀ ਕਰੀ ਜਾਂਦੇ ਆ?
ਪਤਾ ਨੀ ਕੀ ਕਰੀ ਜਾਂਦੇ ਆ।
ਭਾਂ ਦਾ ਲਾਂ ਦੇਖੀ ਕਿਵੇਂ ਹਨਾ ਓਏ, ਮਿਰਜ਼ਾ ਬਣਿਆ ਪਿਆ ਪੱਟ ਲਾ ਕੇ।
ਹੈਂ। ਹੂੰ ਹੂੰ।
ਦੇਖ,
ਉਹਨੇ ਵੀ ਐਂ ਬੈਠੀ ਆ ਨਾ ਪ੍ਰਾਹੁਣੀ।
ਚੁੰਨੀ ਲਵਾਤੀ ਉਹਦੀ।
ਆ ਜਾ, ਅੱਜ ਮੂੰਹ ਤੇ ਹੀ ਗੱਲ ਕਰਾਂਗੇ।
ਹਾਂ ਚੱਲ, ਦੇਖਦੀ ਅੱਜ ਦੋ ਹੱਥ ਇਹਨਾਂ ਨਾਲ।
ਐਵੇਂ ਨਾ ਬੱਸ ਕਿਸੇ ਦੇ ਮਗਰ ਨਾ ਲੱਗਿਆ ਕਰ ਇੱਕ ਤੂੰ।
ਵੇ ਮੈਂ ਤਾਂ ਕਿਸੇ ਦੇ ਮਗਰ ਨਹੀਂ ਲੱਗਦੀ, ਮੈਨੂੰ ਕੀ ਲੋੜ ਆ ਮਗਰ ਲੱਗਣ ਦੀ।
ਹਾਂ ਪਤਾ ਨਹੀਂ ਹੁੰਦਾ ਕਿ
ਆਏ
ਆਏ
ਉਹ ਭੈਣ ਤੋਂ ਲਿਆ ਕੇ ਲਿਆ ਦੇ।
ਹਾਏ,
ਹਾਏ ਮਰਨੇ, ਤੁਸੀਂ ਕਿੱਧਰ ਆ ਗਏ?
ਹੋਰ ਛੇੜਾ
ਵਧੀਆ ਬਾਬਾ ਮਕੰਦੀਆ।
ਠੀਕ ਆ ਤਾਇਆ,
ਕਿਵੇਂ ਕਿੱਧਰ ਗੇੜਾ ਮਾਰਿਆ ਓਏ?
ਇੱਧਰ ਹੀ ਆਏ, ਤੇਰੇ ਕੋਲ ਹੀ ਆਏ ਸੀ
ਇਹ ਤਾਂ ਬਸ
ਮੇਰੇ ਕੋਲ ਕਿਵੇਂ?
ਅਸੀਂ। ਦੇ ਦੇ
ਵੇ।
ਤੂੰ ਚੰਗੀ ਕੀਤੀ ਆ ਨਾ ਸਾਡੇ ਨਾਲ,
ਕੀ ਚੰਗੀ ਕੀਤੀ ਵੇ?
ਹਾਂ
ਪੈਸੇ ਲੈ ਕੇ ਨੰਬਰ ਬਲੌਕ ਕਰ ਰੱਖਿਆ, ਨਾ ਕਿਸੇ ਹੋਰ ਨਵੇਂ ਨੰਬਰਾਂ ਤੋਂ ਚੱਕਦੀ ਆ।
ਦਿਖਾ ਨਾ ਸਬੂਤ, ਕਿਹੜਾ ਨੰਬਰ ਤੈਨੂੰ ਦਿੱਤਾ?
ਅੱਛਾ ਜੀ।
ਨਹੀਂ, ਮੈਂ ਮੈਂ ਫੁੱਦੂ ਆ ਜਿਹੜਾ ਤੈਨੂੰ ਚਾਰ ਹਜ਼ਾਰ ਦਿੱਤਾ?
ਸਬੂਤ ਹੈਗਾ ਮੇਰੇ।
ਮੈਂ ਯਕੀਨ ਤੇ ਹੀ ਦਿੱਤਾ ਸੀ।
ਉਹ ਭੈਣ ਦੇ ਜਦੋਂ
ਕਿਹੜਾ ਮੈਨੂੰ ਚਾਰ ਹਜ਼ਾਰ ਦਿੱਤਾ? ਉਹ ਮਾਰੀ ਜਾਂਦਾ
ਹਾਂ, ਹੁਣ ਇਹਦੀ ਭੈਣ ਚੋਦਣ ਤੇ ਉਹਰੀ ਆ।
ਮੈਂ ਤੈਨੂੰ ਕਿਹਾ ਨਹੀਂ, ਕਿਹਾ ਨਹੀਂ ਤੈਨੂੰ ਮੈਂ ਅੱਗੇ ਵੀ ਤੂੰ ਠੱਗੀਆਂ
ਵੇ, ਐਵੇਂ ਮਾਰਦੇ ਆ, ਮਰ ਜਾਣੇ ਇਹ।
ਹਾਂ,
ਠੱਗੀਆਂ ਨਾ ਮਾਰਿਆ ਕਰਾ ਮੂੰਹ ਤੇ ਬੈਠੇ।
ਚੱਲ ਮੈਂ ਪਰਚਾ ਕਰਕੇ ਆਉਣੀ ਤੁਹਾਡੇ ਤੇ।
ਹੈਂ ਪਰਚਾ ਸਾਡੇ ਲੌੜਾ।
ਸੱਚੀ
ਮੇਰੀ ਗੱਲ ਸੁਣ ਮਕੰਦੀਆ, ਸਾਡੇ ਤੋਂ ਚਾਰ ਹਜ਼ਾਰ ਦਬਾ ਇਹਦਾ, ਕੁਛ ਮਰਜ਼ੀ ਕਰ, ਤੇ ਇਹਦਾ ਦਬਾ ਦੋ ਹਜ਼ਾਰ।
ਗਾਲ ਨਾ ਦੇ, ਗਾਲ ਨਾ ਦੇ।
ਹਾਂ, ਅਸੀਂ ਤਾਂ ਨਹੀਂ ਪੰਚਾਇਤ ਕਰਦੇ ਆ ਇਕੱਠੀ।
ਅੱਛਾ ਤੁਹਾਡਾ ਵੀ ਲੈ ਗਈ ਦੋ ਦੋ ਹਜ਼ਾਰ,
ਹਾਂ,
ਹੋਰ ਹੁਣ
ਤੁਹਾਡਾ ਕੀ ਅਸੀਂ?
ਕਮਾਲ ਕਰ ਗਈ ਯਾਰ।
ਵੇ ਇਹ ਤਾਂ ਉਹੀ ਗੱਲਾਂ ਬਣਾਉਂਦੇ ਥੇ ਹੋਣੇ
ਹਾਂ
ਮੇਰੇ ਥਾਲੇ ਦੀ ਜਾਦੂ ਮੈਨੂੰ ਵੀ ਦੱਸ ਦੇ ਕਿੱਥੇ ਤੋਂ ਲੈਣ ਵਾਲਾ।
ਵੇ, ਐਵੇਂ ਮਾਰਦੇ ਆ, ਸਵਾਦ ਭਾਲਦੇ ਗੱਲਾਂ ਦੇ।
ਹਾਂ, ਸਵਾਲ
ਸਵਾਦ ਨਹੀਂ ਆ, ਫੁੱਲ ਜੇ ਦਵਾਉਂਦਾ ਪੈਸੇ।
ਹਾਂ ਆ
ਫੁੱਲ ਜੇ ਦਵਾਉਂਦਾ
ਹਾਂ ਹੋਰ
ਅੱਛਾ ਜੀ।
ਫੁੱਲ ਮੈਂ ਲੋਕਾਂ ਮਾਰੇ ਨਹੀਂ ਛਪਾਇਆਗਾ।
ਨਾ ਹੁਣ ਸਾਨੂੰ ਸਿੱਧਾ ਦੱਸ ਦੇ ਪੈਸੇ ਕਦੋਂ ਦੇਂਗੀ।
ਕਦੋਂ ਦੇਣੇ ਆ?
ਲੈ, ਇਹ ਤਾਂ ਭਾਈ ਆਪਸੇ ਚ ਨਿਬੜੋ।
ਮੈਂ ਊਂ- ਨਹੀਂ ਕ- ਕੱਟੀ ਵੇ ਤੂੰ ਐ ਕਾਹ ਕਾਹ ਮਰ।
ਅਸੀਂ ਤਾਂ
ਹਾਂ ਬੋਲ।
ਹਾਂ, ਤੂੰ ਸਾਰਿਆਂ ਦੇ ਖਾਣ ਬਣਾ ਰੱਖਿਆ ਪੈਸਿਆਂ ਦਾ, ਲੁੱਟਣ ਤੇ ਹੋ ਰਹੀ ਆ।
ਹਾਂ
ਕੌਣ ਕਹਿੰਦਾ ਮੈਂ ਪੈਸੇ ਖਾਨੀ ਆ?
ਲੈ
ਕੌਣ ਖਾਨੀ ਆ? ਹੋਰ ਕੀ ਕਰਦੀ ਆ ਤੂੰ? ਕਦੇ ਕਿਹੜੇ ਤੋਂ ਲੈ ਲੈ ਕੇ।
ਤੁਹਾਡੇ ਕੋਲੇ ਨੰਗਾ ਕੋਲੇ ਕੀ ਆ?
ਲੈ
ਅੱਛਾ, ਚਾਰ ਹਜ਼ਾਰ ਉਦੋਂ ਦਿੱਤਾ ਮੈਂ, ਮੈਂ ਫੁੱਦੂ ਸੀ, ਮੈਂ ਆਪਦੇ ਮੋਟਰਸਾਈਕਲ ਦੀ ਕਿਸ਼ਤ ਭਰਨੀ ਸੀ।
ਉਹ ਤੁਹਾਡਾ ਭਲਾ ਹੋ ਜੇ ਤੁਹਾਡਾ।
ਵੇ ਨਹੀਂ ਮਕਾਂਦਾ, ਐਵੇਂ ਭੌਂਕਦਾ ਕੁੱਤੇ ਬੰਨੂ, ਚੱਪਲ ਮਾਰੂ ਮੈਂ ਲਾ ਕੇ।
ਅਸੀਂ ਤਾਂ ਸਾਰੇ ਪਿੰਡ 'ਚ ਗੱਲ ਡਾਵਾਂਗੇ ਵੀ ਉੱਥੇ ਮਕੰਦੀਏ ਨਾਲ ਬੈਠੀ ਸੀ ਦੋਨੇ।
ਲੈ ਇਹ ਤਾਂ ਉਹ ਆ ਗਿਆ ਸੀ ਛੇਰਾ
ਹਾਂ
ਮਰਨੇ ਮੈਂ ਤਾਂ ਗੰਡੇ ਲੈਣ ਆਈ ਆ।
ਗਲਤ ਨਹੀਂ ਹੈ, ਲੈ ਗੰਡੇ ਲੈਣ ਆ ਗਈ।
ਹਾਂ, ਦੋ ਆਖ ਦੋਨੇ ਜਣੇ ਆਖਾਂਗੇ ਅਸੀਂ ਗਲਤ ਟਿੱਪੀ ਇਹਨਾਂ ਦਾ ਇਹੀ ਕਰਾਂਗੇ, ਫੇਰ ਇਹ ਲੋਟ।
ਹਾਂ,
ਇਹ ਛੇਰਾ ਫਿਰ ਤੁਹਾਡੇ ਪੈਸੇ ਮੋੜ ਦੇ ਭਾਈ, ਇਹ ਤਾਂ ਮਾੜੀ ਗੱਲ।
ਵੇ ਨਹੀਂ ਮੋੜ ਇਹ ਮਰਨੇ, ਮੈਂ ਨਹੀਂ ਦੇਣਾ ਇਹਨਾਂ ਦੇ, ਇੱਕ ਰੁਪਈਆ ਨਹੀਂ ਦੇਣਾ।
ਹਾਂ ਹਾਂ
ਤੈਨੂੰ ਮੈਂ ਕਿਹਾ ਸੀ ਨਾ, ਪਹਿ- ਪਹਿਲੇ ਹੀ ਕਿਹਾ ਸੀ ਤੈਨੂੰ ਮੈਂ, ਕਈ
ਮੈਨੂੰ ਕੀ ਕੰਮ ਆ ਇਹਨਾਂ ਤੱਕ?
ਹੂੰ,
ਬੰਦਿਆਂ ਦੇ ਲਈ ਪੈਸੇ।
ਰਿਕਾਰਡਿੰਗਾਂ ਪਈਆਂ ਸਾਡੇ ਕੋਲੇ।
ਅੱਛਾ
ਪਰਾਉਂਦਾ ਹੈ ਨਾ, ਪਰਾਉਂਦਾ
ਹਾਂ
ਉਹ ਤੁਹਾਡੀ ਭੈਣ ਨੂੰ ਤੁਹਾਡੀ ਨੂੰ ਰਕੂਟਗਾ ਪਈਆਂ ਟੈਲੀਫੋਨ ਚ।
ਇਹ। ਰਿਕਾਰਡਿੰਗਾਂ ਵੀ ਪਈਆਂ। ਹਾਂ ਹਾਂ ਪਈਆਂ।
ਉਹ ਤੁਹਾਡਾ
ਆ ਕਿਹੜੇ ਗੰਢੇ ਲੈਣ ਆਈ ਆ, ਝੋਲਾ ਦੇਖ ਲੈ।
ਹਾਂ
ਹਾਂ, ਝੋਲਾ ਸਾਈਡ ਤੇ ਰੱਖ ਦੇ।
ਮਰਨੇ ਝੋਲਾ ਤਾਂ ਇੱਥੇ ਅੰਦਰ ਲਫਾਫਾ ਲਫੂਫਾ ਪਿਆ ਮੋਟਰ 'ਚ।
ਫੜਾ ਪੇ ਕੇ ਲੈ ਜੂਗੀ ਐ।
ਹਾਂ ਹਾਂ, ਮੋਟਰ 'ਚ ਹੀ ਪਏ ਆ ਲਿਫਾਫੇ, ਉਹੀ ਚੜਾ ਕੇ ਕਰ ਲਿਓ।
ਨਹੀਂ ਨਹੀਂ, ਆ ਆ ਵੀ ਸਾਊ ਆ,
ਹੂੰ ਹੈਂ
ਹੈਂ ਹਾਂ,
ਸਾਊ ਆ ਵੀ।
ਨਾ ਆਪਾਂ ਛੇੜਾ ਆ ਨਹੀਂ
ਸਿਆਣਾ ਇਹ। ਹਾਂ
ਚੱਲ ਚੰਗਾ ਵੇ, ਮੈਂ ਤਾਂ ਜਾਨੀ ਆ।
ਜਿੱਤਾ, ਆ ਨਹੀਂ ਜਿੱਤਾ ਇਹ ਬੰਦੇ ਬਾਈ ਬਾਈ ਜਾ
ਹਾਂ, ਖੜ ਜਾ ਹੁਣ, ਖੜ ਜਾ, ਹਜੇ ਕੀ ਹੈ।
ਖੜ ਜਾ ਹੁਣ, ਮੂੰਹ ਤੇ ਉਹ ਹੁੰਦੀ ਹੈ ਨਾ।
ਬਾਈ ਜਾ।
ਹਾਂ, ਹੁਣ ਇਹਦੇ ਕੋਲ ਹੈਗੇ ਆ ਵੀਹ ਕਿੱਲੇ, ਚੰਗੇ ਪੈਸੇ ਆਉਂਦੇ ਆ, ਬਸ ਪੱਟ
ਚਲੋ ਭਾਈ ਇਹ ਤਾਂ ਹੁਣ ਦੇਖ ਪਤਾ
ਤੇ ਵੀਹ ਕਿੱਲੇ ਅਗਲਾ ਕਹਿੰਦਾ ਮੇਰੇ ਨਾਲ ਲਵਾਊਗਾ।
ਲਿਆ। ਹਾਂ
ਆ ਇਹਦੇ ਕਿਹੜਾ ਮੈਂ ਨਾਂ ਲਵਾਂ ਨਾ ਆਪਾਂ ਨੀ ਇੱਕ ਰੁਪਈਆ ਵੀ ਮੈਂ ਕਹਿਣਾ ਨਾ ਨਾ ਨਾ
ਕਿੰਨੇ ਕੁ ਦੀ ਬੈਠਾ ਦਾ? ਨਾ ਨਾ
ਬਾਪੂ, ਬਣਦਾ ਕੰਮ।
ਹਾਂ, ਕਾਹਦਾ ਨਾ ਨਾ ਥੋਚ ਹੀ ਨਹੀਂ ਆਇਆ ਹੈ ਜੀ।
ਹਾਂ, ਊਂ ਤਾਂ ਨਹੀਂ ਆਉਂਦਾ।
ਓਏ ਆ ਨਹੀਂ ਜਿੱਤ ਵਾਲੇ ਬੰਦੇ ਆ ਕਮਲਿਆ।
ਕੱਟ ਦੇ ਆ।
ਨਹੀਂ, ਤੂੰ ਹੁਣ ਸਾਨੂੰ ਐ ਦੱਸ, ਕਦੇ ਪੰਜ ਦਿਨ, ਕਦੇ ਨਹੀਂ, ਕਦੇ ਵੀਹ ਦਿਨ ਹੈਂ, ਤੂੰ ਸਾਡੇ ਪੈਸੇ ਦੇਣੇ ਆ ਜਾਂ ਨਹੀਂ?
ਓਹੋ
ਬੇ ਮੈਨੂੰ ਤੁਹਾਡੇ ਤੱਕ ਕੀ ਕੰਮ ਬੁੰਡ ਦੇ ਚਲੂਣਿਆਂ ਤੱਕ?
ਕੰਮ ਅੱਛਾ, ਤੂੰ ਮੈਨੂੰ ਕਹਿੰਦੀ ਮੈਂ ਕਿਸ਼ਤ ਭਰਨੀ ਆ, ਮੈਨੂੰ ਚਾਰ ਹਜ਼ਾਰ ਦੇ, ਮੈਂ ਦਿੱਤਾ ਖੜੇ ਪੈਰ ਤੈਨੂੰ।
ਮੇਰੀ ਤਾਂ ਪਿੰਡ 'ਚ ਇੰਨੀ ਬਣੀ ਆ, ਮੈਂ ਕਿਹਦੇ ਮਰਜ਼ੀ ਲਿਆਵਾਂ ਜੱਟ ਜ਼ਿਮੀਦਾਰਾਂ ਤੋਂ।
ਅੱਛਾ ਹਾਂ, ਹੁਣ ਆਹ ਲੱਭ ਗਿਆ ਵਧੀਆ ਜ਼ਿਮੀਦਾਰ।
ਨਾ ਨਾ ਛੇੜਾ ਆਪਾਂ ਰੁਪਈਆ ਨਹੀਂ ਕਦੇ ਦਿੱਤਾ
ਹਾਂ
ਨਹੀਂ, ਮੈਂ ਮੈਨੂੰ ਵੀ ਇਹੀ ਕਿਹਾ ਸੀ, ਕਹਿੰਦੀ
ਮੈਂ ਝੂਠ ਮਾਰਾਂ।
ਹਾਂ ਹਾਂ,
ਕਿਸ਼ਤ ਭਰਨੀ ਆ, ਨਾ ਆਉਂਦੀ ਹੈਗੀ ਕਹਿ ਕੇ ਯਾਰ।
ਹਾਂ
ਆਉਂਦੀ ਨਹੀਂ।
ਤੇ ਆਉਂਦੀ ਮੈਂ ਤੁਹਾਡੇ ਕੋਲ ਕੀ ਕੰਮ ਮੈਨੂੰ ਪੈਸੇ ਦਿੱਤੇ?
ਪੈਸੇ ਦੇਣ ਆਉਣਾ ਹੋਰ
ਕੀ ਕੰਮ ਨੂੰ ਦਿੱਤੇ ਆ?
ਕੰਮ ਨੂੰ ਜਿਹੜਾ ਕੰਮ ਕਰਦੀ ਐ ਉਸ ਕੰਮ ਨੂੰ।
ਤੂੰ ਤੂੰ ਹੁਣ ਦੇਖ ਤੂੰ।
ਮਰ ਜਾਣੇ ਨਾ ਹੋਣਾ।
ਲੈ ਲੈ ਤੁਹਾਡਾ ਭਲਾ ਹੋ ਜੇ
ਹਾਂ,
ਹੂੰ
ਤੁਹਾਡਾ ਓਏ।
ਜਿਹੜਾ ਧੰਦਾ ਤੋਰ ਰੱਖਿਆ।
ਕਿਹੜਾ ਧੰਦਾ ਤੋਰਿਆ?
ਉਹਨਾਂ ਨੂੰ ਵੀ ਲਾਉਣੇ ਆ ਯਾਰ।
ਹਾਂ, ਕੀ ਹੁਣ ਬਾਪੂ ਬੈਠਾ
ਚੱਲ ਸਰਪੰਚ ਕੋਲੇ, ਮਰ ਜਾਣੇ ਨਾ ਹੋਣਾ।
ਮੈਂ ਦੱਸੂਗਾ।
ਸਰਪੰਚ ਆਪ ਉਹ ਸੀ ਮੂਹੇ ਨੂੰ
ਨੂੰ ਫੋਨ ਕਰਦਾ ਤੇ ਤੇਜੇ ਹੋਰਾਂ ਨੂੰ।
ਹਾਂ, ਉਹਨਾਂ ਦੋ ਨੂੰ ਵੀ ਕਰ, ਤੇਜੇ ਹੋਰਾਂ ਨੂੰ ਵਧੂਗੀ।
ਲੜਾਈ ਵੱਧ ਜੂਗੀ ਆਪਣੀ, ਮੇਰਾ ਬਲੱਡ ਵੱਧ ਜੂਗਾ ਐਵੇਂ
ਨਾ ਨਾ ਅਸੀਂ ਕਰਾਂਗੇ,
ਹਾਂ
ਬੰਦਿਆਂ ਨੂੰ ਬਹਿ ਜਾ ਟੱਕੇ
ਅਸੀਂ ਕਰਾਂਗੇ, ਅਸੀਂ ਫੋਨ ਕਰਦੇ ਹਾਂ ਤੇਜੇ ਹੋਰਾਂ
ਹਾਂ,
ਬੇਇੱਜ਼ਤਾ ਸਰ।
ਨੂੰ।
ਨਾ। ਤੂੰ ਮੇਰੀ ਬੇਇੱਜ਼ਤੀ ਕਰਾਉਣ ਨੂੰ ਸੱਦਿਆ ਇੱਥੇ? ਇਹਨਾਂ ਨੂੰ ਸੱਦ ਲਿਆ,
ਮੈਂ ਹੁਣ ਮੈਂ ਹੁਣ ਮੈਂ ਥੱਜਾ ਕੋਈ ਲੈ ਆਪੇ ਆ ਗਏ ਇੱਧਰ ਤੁਰੇ ਆਉਂਦੇ ਸੀ।
ਕਰਦੇ ਆ ਫੋਨ ਅਸੀਂ ਤੇਜੇ ਹੋਰਾਂ ਨੂੰ। ਤੂੰ ਲਾ
ਤੂੰ ਸੱਦਿਆ ਇਹਨਾਂ ਨੂੰ।
ਤੂੰ
ਤੈਨੂੰ ਮੈਂ ਪਹਿਲਾਂ ਨਹੀਂ ਕਿਹਾ
ਫੋਨ ਲਾ,
ਤੂੰ ਲਾ ਤੂੰ।
ਸੀ ਵੀ ਬੇਇੱਜ਼ਤੀ
ਮੈਂ ਲਾਵਾਂ?
ਬਸ ਮੈਂ ਮਰ ਜੂੰਗੀ ਸਰਪੇ ਪੀ ਕੇ, ਨਹੀਂ ਤਾਂ
ਹੁੰਦੀ ਹੈ ਪੈ ਸਪਰੇ ਕਾਹਨੂੰ ਤੂੰ ਰੁਪਈਏ ਮੋੜ ਦੇ ਅਗਲਿਆਂ ਦੇ
ਮੈਂ ਇਹਨਾਂ ਦੀ ਵੀਡੀਓ ਬਣਾ ਲਾ।
ਰੁਪਈਏ ਮੈਂ ਕਿੱਥੋਂ ਮੋੜ ਦੇ, ਦਿੱਤੇ ਨਹੀਂ।
ਹੈ। ਕੋਈ ਨਾ ਫਿਰ ਆਏ ਕਿ ਡਾਡਾ ਆ ਮੂਵੀ ਮੂਵੀ
ਮੈਂ ਕਹਿੰਦੀ ਬੰਦਿਆਂ ਵੱਲੋਂ,
ਆ ਫੜ ਲੈ, ਆ ਆ ਆ ਗਈ।
ਛੇੜਾ ਮੇਰਾ ਮੇਰਾ ਨਾ ਫੋਟੋ ਲਾ ਯਾਰ, ਮੇਰਾ ਫੋਟੋ ਲਾ।
ਮੇਰਾ ਨਾ ਲੈ ਲਈ ਸਾਲੇ ਵਿੱਚ।
ਹਾਂ, ਨਾ ਨਾ, ਇਹਨਾਂ ਦੇ
ਬੰਦਿਆਂ ਵੱਲੋਂ ਤੂੰ ਵੀਡੀਓ ਕੱਢ ਦੇ, ਸਾਡੀ ਵੀਡੀਓ ਨਾ ਬਣਾ।
ਉਹ ਭੈਣ ਚੋਦ ਫੋਟੋ
ਬੇ ਕਾਹੇ ਇਹਨੂੰ ਤੁਹਾਡੇ ਪਿੰਡ ਦੇ ਆ,
ਆ ਬਣਾ ਐ, ਆ ਦੇਖ,
ਹੈ। ਮੈਂ ਹੁਣ ਕੀ ਕਹਾ
ਤੁਹਾਡੇ ਕਮਾਂਡ ਮੱਥਾ ਕਾਹੇ ਨੂੰ ਨਹੀਂ ਭੇਜ ਇਹਨੂੰ।
ਆ ਛਿੰਦੀ ਤੇ ਬਾਪੂ ਛਿੰਦੀ
ਛੇੜਾ ਮੇਰੀ ਗੱਲ ਸੁਣ, ਪੰਜ ਚਾਰ ਦਿਨਾਂ ਨੂੰ ਮੋੜ ਦੂ ਜਦੋਂ ਹੋਏ ਵਿਚਾਰੀ ਕੋਲੇ ਹਜੇ ਹੈ ਹੀ ਨਹੀਂ ਗੇ।
ਨਹੀਂ ਯਾਰ, ਮੋੜ ਦੀ ਲਾਰੇ ਲਾਈ, ਨੰਬਰ ਵੀ ਬਲੌਕ ਕਰ ਗਈ।
ਹਾਂ ਨੰਬਰ ਤੁਸੀਂ ਟੈਲੀਫੋਨ ਵਾਲੇ ਕਰ ਦਿਓਗੇ ਫਿਰ।
ਛਿੰਦੀ ਤੇ ਮਕੰਦ ਮੋਟਰ ਤੇ ਅਸੀਂ ਫੜੇ ਗਲਤ ਕੰਮ ਕਰੀ ਜਾਂਦੇ ਸੀਗੇ।
ਹਾਂ ਲੈ ਲੈ ਭੈਣ ਚੋਦਾ
ਬੇ ਕਿਹੜਾ ਤੈਨੂੰ ਕਹਿੰਦਾ ਗਲਤ ਕੰਮ ਕਰਦੀ ਸੀ?
ਹਾਂ,
ਮੁੱਕ ਜਾਣਿਆ ਤੂੰ ਮਰ ਜੇ।
ਹੁਣ ਤਾਂ ਸਬੂਤ
ਭੈਣ ਚੋਦਾ ਤੂੰ
ਮੈਂ ਮੈਂ ਫੋਨ
ਕਰ ਲੈ
ਮੂੰਹ ਵੀ ਕੱਟ ਯਾਰ।
ਕਰਕੇ ਆਉਣਾ।
ਕਰ। ਹਾਂ, ਮੈਂ ਦੱਸਦਾ
ਭੈਣ ਦੇ ਯਾਰ ਦੇ ਕਿਹਨੂੰ ਟੈਲੀਫੋਨ ਹੋਰ ਦੇ ਵੀ ਬੰਦੇ ਦੱਬੇ ਪੈਸੇ
ਐਵੇਂ ਭੌਂਕਦੇ ਆ।
ਬਾਪੂ, ਸਾਰਾ ਪਿੰਡ ਖਾ ਗਈ।
ਹੈਂ। ਅੱਛਾ ਜੀ, ਉਹ ਤੁਹਾਡਾ ਭਲਾ ਹੋ ਜੇ ਤੁਹਾਡਾ।
ਹਾਂਜੀ, ਇਹੀ ਜੀ ਜਨਾਨੀ ਐ ਇਹ।
ਆ ਤਾਂ ਜੱਗੋ ਤੇਰਵੀਂ ਹੋ ਗਈ ਓਏ।
ਹਾਂ,
ਬੇ ਨਹੀਂ ਖਾਦੇ ਪੈਸੇ ਤਾਂ ਮਰਨ ਚੰਗਾ, ਮੈਂ ਤਾਂ ਜਾਨੀ ਆ। ਇਹ ਤਾਂ ਮੈਂ ਨਾ
ਨਾ ਨਾ ਬਾਈ, ਬੰਦੇ ਆਉਂਦੇ ਸਾਡੇ, ਬੰਦੇ ਬੰਦੇ
ਤੂੰ ਐ ਕਰ ਛੇੜਾ ਮੇਰੀ ਗੱਲ ਸੁਣ,
ਬੰਦੇ ਆਉਂਦੇ ਆ।
ਆਉਂਦੇ।
ਬਾਹਲਾ ਰੌਲਾ ਨਾ ਪਾਓ, ਬਦਨਾਮੀ ਮੇਰੀ ਵੀ ਹੈ ਨਾਲ ਇਹਦੀ ਵੀ ਹੈ।
ਨਾ ਤੂੰ ਤੂੰ ਗਰੰਟੀ ਲੈਣਾ
ਦੇਖ ਗਰੰਟੀ ਮੈਂ ਦਾਦੇ ਨਾਲ ਮੋੜ ਦੂਗੀ, ਮੈਂ ਕਿਉਂ ਰੌਲਾ ਪਾਇਆ ਭੰਡੀ ਪੱਟੀ ਹੈ।
ਬੇ ਚੱਲ ਮੇਰੀ ਗੱਲ ਸੁਣ, ਜੇ
ਆ
ਕਰਤਾ ਪਾਉਣਾ
ਕਰਤਾ ਫੋਨ, ਉਹ ਆਈ ਜਾਂਦੇ ਤੇਜਾ ਤੇ ਉਹ।
ਉਹ ਕਾਲਾ ਫੋਨ ਛੇੜਾ ਐਵੇਂ ਰੌਲਾ
ਦੋਨੇ।
ਹਾਂ
ਪੈ ਜੂ ਪਿੰਡ ਚ ਯਾਰ।
ਨਾ ਨਾ
ਐਡੀ ਤੂੰ ਗੱਲ ਨਾ ਵਧਾ, ਉਹ ਮੈਂ ਪੈਰੀ ਹੱਥ ਲਾਉਣੀ ਆ ਤੁਹਾਡੇ।
ਨਾ, ਪੈਰੀ ਐਵੇਂ। ਅੱਛਾ, ਤੂੰ ਸਾਨੂੰ ਬਲੌਕ ਕਰਤਾ, ਅਸੀਂ ਫੁੱਦੂ ਸੀ।
ਹਾਂ,
ਉਹ ਤੁਹਾਡਾ ਭਲਾ ਹੋ।
ਬੇ ਤੁਹਾਡੇ ਕੋਲੇ ਨੰਗਾ ਕੋਲੇ ਹੈ ਕੀ ਆ?
ਤੂੰ ਤੂੰ ਮੇਰੀ ਗੱਲ ਸੁਣ।
ਮੈਂ ਮੈਨੂੰ ਤਾਂ ਕਹਿੰਦੇ ਕਹਾਂਦੇ ਮੁੰਡੇ ਹੱਥ ਕਰਦੇ ਆ, ਤੁਹਾਡੇ ਤੋਂ ਮੈਂ ਕੀ ਲੈਣਾ?
ਕਰ ਜੋ ਛੇੜਾ ਮੈਂ ਕਿਉਂ ਰੌਲਾ ਪਾਇਆ ਯਾਰ, ਮੇਰੇ ਖੇਤ ਚ ਬਦਨਾਮੀ ਹੋਊ ਯਾਰ ਮੈਂ।
ਹੂੰ,
ਹੁਣ ਹੁਣ ਪੈਸੇ ਲੈ ਕੇ ਹੁਣ ਸਾਨੂੰ ਨੰਗ ਪਰਖਦੀ ਐ।
ਹਾਂ,
ਅੱਛਾ ਜੀ
ਨੰਗ ਭਰ ਕੇ ਤੂੰ ਲੱਖ ਰੁਪਇਆ ਖਵਾਤਾ,
ਚੌਰੇ ਪਰਖਦੀ ਆ ਹੁਣ ਤੂੰ।
ਹਾਂ, ਲੱਖ ਰੁਪਈਆ ਸਾਡਾ
ਲੱਖ ਸਾਡਾ ਤਾਂ ਦੋ ਹਜ਼ਾਰ ਵੀ ਲੱਖ ਦਾ, ਚਾਰ ਹਜ਼ਾਰ ਵੀ ਲੱਖ ਦਾ।
ਵਿਆਜ ਵੀ ਲੱਗ ਗਿਆ, ਤਿੰਨ ਸਾਲ ਹੋ ਗਏ।
ਹਾਂ ਹਾਂ
ਅੱਛਾ ਜੀ,
ਹੋਰ
ਤਿੰਨ ਸਾਲ ਹੋ ਗਏ।
ਤੂੰ ਝੂਠ ਮੰਨੇਗਾ ਛੇੜਾ ਵੀਹ ਹਜ਼ਾਰ ਰੁਪਇਆ ਮੰਮੀ ਦੇ ਰੱਖਿਆ ਫਿਰ
ਮੈਂ
ਹਾਂ,
ਅੱਛਾ ਕਿ
ਦੱਸੂਗੀ ਪੰਚਾਇਤ 'ਚ ਵੀ ਇਹ ਮੈਨੂੰ ਗਲਤ ਕੰਮ ਨੂੰ ਕਹਿੰਦੇ ਸੀ
ਨਿਕਲ ਜੂ ਫਿਰ।
ਕੌਣ?
ਤੁਸੀਂ।
ਹਾਂ ਅੱਛਾ ਅੱਛਾ ਆਹ ਕੰਮ ਮਾੜਾ ਦਿੱਤਾ, ਤੁਹਾਡਾ ਭਲਾ ਹੋ ਗਿਆ ਤੁਹਾਡਾ ਓਏ ਕੰਜਰ ਜੋ।
ਮੈਂ ਕੀ, ਅਸੀਂ ਕੀਤਾ ਤਾਂ ਨਹੀਂ। ਤੇ ਬਾਪੂ ਇਹਦਾ ਧੰਦਾ ਹੀ ਇਹ ਐ, ਇਸ ਪਰ ਹੀ ਦੇਵਾਂਗੇ।
ਤੇ ਮੈਂ ਕਦੋਂ ਕਰਦੀ?
ਉਹ ਭੈਣ
ਪਿੰਡ ਤੋਂ ਪੁੱਛ ਕੇ ਦੇਖ ਲਾ।
ਹਾਂ, ਸਾਰਾ ਪਿੰਡ ਤਰ ਜਾਤਾ ਜੇ ਕਹਿੰਦੀ ਪਿੰਡ ਤੋਂ ਪੁੱਛ ਲੈ।
ਮੁੱਕ ਜਾਣਾ ਨਾ ਹੋਵੇ ਕੋਈ ਕਹਿ ਕੇ ਦਿਖਾਵੇ ਛਿੰਦੀ ਗਲਤ ਆ।
ਚੱਪਣੀ ਚ ਨਾ ਚੱਪਣੀ ਚ ਪਾਣੀ ਲੈ ਲੈ,
ਉਹਨਾਂ ਨੇ ਕੋਈ ਗਲਤ ਕਹਿਣਾ, ਸਾਰੇ ਪਿੰਡ ਨੂੰ ਤਾਂ ਕਰ ਰੱਖਿਆ
ਚੱਪਣੀ ਚ ਪਾਣੀ ਲੈ ਲੈ ਤੇ ਨੱਕ ਡਬੋ ਕੇ ਮਰ ਜਾ ਜਿਹੜਾ ਹਾਲ।
ਕਹਾਣੀ।
ਮੈਂ ਮਰਨਾ, ਤੂੰ ਹੁਣ ਪਿੰਡ ਦਾ ਪਿੰਡ ਦਾ ਬੰਦਾ ਇਹਨਾਂ ਦੀ ਸਾਈਡ ਲੈਣਾ।
ਸਾਈਡ ਤੇ ਤੂੰ ਛੱਡਿਆ ਹੀ ਨਹੀਂ ਕਿੱਥੇ ਜੋਗਾ ਮੈਨੂੰ।
ਤੂੰ ਕੀ ਸਲਾਹ ਦਿੰਦਾ? ਤੂੰ ਤਾਂ ਆਪ ਇਹ ਜਾਂਗਾ।
ਨਾ ਆਪਾਂ ਨਹੀਂ ਦੇਖ ਛੇੜਾ ਤੁਹਾਡੀ ਗੱਲ ਚਾਹੁੰਦੇ, ਤੁਸੀਂ ਆਪੇ ਨਿਬੜੋ,
ਮੇਰੀ ਗੱਲ ਸੁਣ, ਇਹ ਬੁੜੇ ਨੂੰ ਕਹਿ ਜ਼ਿੰਮੇਵਾਰੀ ਲੈ ਲੈ।
ਹਾਂ, ਮੈਂ ਕਿਹਾ ਉਹਨੂੰ, ਉਹ ਵੀ ਆ ਗਏ ਦੋਨੇ, ਉਹ ਆਉਂਦੇ ਆ ਤੁਰੇ।
ਜ਼ਿੰਮੇਦਾਰੀ ਕਰੀ। ਮੈਂ ਇਹ ਤਾਂ ਕਹਿ ਸਕਦਾ, ਮੈਂ ਇਹ ਕਹਿ ਸਕਦਾ ਵੀ ਪੰਜ
ਆਇਓ
ਲੈ ਮੁੱਕ ਜਾਣਾ ਤੂੰ ਉਹਨਾਂ ਨੂੰ, ਹੁਣ ਮੇਰਾ
ਚਾਰ ਦਿਨਾਂ ਨੂੰ ਮੋੜ ਦੂੰ।
ਆਇਓ, ਡੱਕੇ
ਜਲੂਸ ਕੱਢ ਦਾਂਗਾ।
ਆ ਗਏ ਆ ਗਏ, ਹੁਣ
ਆਓ, ਮੈਨੂੰ ਲੱਗਦਾ
ਹੈਂ
ਪਤਾ ਲੱਗੂਗਾ ਤੈਨੂੰ, ਹੁਣ ਵੀ ਦੇਖ ਲਈ।
ਡੱਕੇ ਆ, ਡੱਕਿਆ ਹੋਇਆ ਪਰਲਾ ਦਾ।
ਉਹ ਭੈਣ ਦੇ ਯਾਰ ਤੇਜੇ ਹੋ ਰਹੀ ਹੈ
ਆ ਗਏ ਤੇਜਾ।
ਆ ਗਏ ਤੇ ਜਰੀ।
ਹਾਂ
ਤੋ ਤੋਤੀ ਤੋਤੀ ਆ ਗਿਆ।
ਹਾਂ ਬਾਈ, ਆ ਗਏ।
ਸਿੱਧੀ ਯਾਰੀ ਹੈ,
ਹਾਂ, ਆ ਦੇਖ ਅੱਜ ਘੇਰ ਲਈ।
ਹੋਰ ਬਾਈ ਮਕੰਦ,
ਮਸਾਂ ਭਾਲੀ ਆ
ਠੀਕ ਹੈ ਠੀਕ ਹੈ ਬਾਈ।
ਆ ਜਾ, ਬਹਿ ਜਾ, ਬਹਿ ਜਾ।
ਨੀ। ਬਹਿ ਨੇ ਬਹੁਤ ਭੈੜੀ ਕੀਤੀ ਮੇਰੀ।
ਬ- ਤੇਰੇ ਵੀ ਲੈ ਗਈ, ਮੈਨੂੰ ਦੱਸਿਆ ਸੀ।
ਅੱਜ ਮੌਕੇ ਤੇ ਫਸ ਗਈ, ਆਏ ਵਾਰ ਲਾਰਾ ਲਾ ਲੈਂਦੀ ਆ।
ਪੱਚੀ ਸੌ ਪੱਚੀ ਸੌ ਲੈ ਗਈ, ਪੱਚੀ ਸੌ ਕਹਿੰਦੀ ਕਿ
ਕਿਹੜਾ ਪੱਚੀ ਸੌ ਦਿੱਤਾ? ਮਰ ਜਾਣਾ
ਹਾਂ,
ਉਹ ਤੇਰਾ ਭਲਾ ਹੋ ਗਿਆ
ਤੂੰ।
ਬੜੇ
ਤੇਰਾ,
ਉਹਦੇ ਕਹਿੰਦੀ ਸੀ ਕਿ ਕਿਸ਼ਤ ਭਰਨੀ ਆ ਇਹ।
ਲੋਟ।
ਇਹਨੂੰ ਵੀ ਠੱਗ ਲਿਆ।
ਹਰੇਕ ਹੀ ਕਿਸ਼ਤ, ਤੈਨੂੰ ਵੀ ਕਿਸ਼ਤ ਤੇ।
ਪੱਚੀ ਸੌ ਲੈ ਗਈ, ਮੁੜ ਕੇ ਫੋਨ ਹੀ ਨੀ ਚੱਕਿਆ ਮੇਰਾ।
ਉਹ ਭੈਣ ਦੇ ਯਾਰੋ,
ਅੱਛਾ ਜੀ, ਤੇਰਾ
ਹਾਂ
ਮੇਰਾ ਤਿੰਨ ਹਜ਼ਾਰ ਲੈ ਗਈ
ਉਹ ਭੈਣ ਦੇ ਨੂੰ
ਉਹ ਤੇਰਾ ਭਲਾ ਹੋ ਗਿਆ ਤੇਰਾ।
ਨਾ
ਮਾਰਾ ਵਾ ਤੇ ਓਏ।
ਨਾ ਮੇਰੀ ਗੱਲ ਸੁਣ, ਪਹਿਲਾਂ ਤਾਂ ਹਾਂ ਗੱਲ
ਫੋਨ ਚੱਕਦੀ ਆ।
ਚਾਰ ਤੇ ਦੋ ਛੇ, ਛੇ ਤੇ ਤਿੰਨ ਨੌ
ਦੱਸ ਵੀ ਤਿੰਨ ਹਜ਼ਾਰ ਦਾ ਤਾਂ ਤੂੰ ਆਪ ਨਹੀਂ ਤੇ ਇਹਨੂੰ ਕਿੱਥੋਂ ਤਿੰਨ ਹਜ਼ਾਰ ਦੇਤਾ?
ਬੇ ਇਹਦੇ ਕੋਲ ਨੰਗ ਕੋਲ ਕੀ, ਇਹਦੇ ਜੂਆਂ ਨਹੀਂ ਦਿੰਦਾ ਪਿੰਡੇ ਦੀਆਂ।
ਤੇ ਗਿਆਰਾਂ, ਸਾਡਾ ਸਾਢੇ ਗਿਆਰਾਂ ਹਜ਼ਾਰ ਮੋੜ ਦੇ, ਚਾਰਾਂ ਦਾ ਅਸੀਂ ਵੰਡ ਲਾਂਗੇ ਬਸ
ਉਹੀ ਤਾਂ ਮੈਂ ਸੋਚੀ ਜਾਂਦਾ।
ਹੈ ਕਿਉਂ ਨਹੀਂ ਗਾ, ਜੱਟ ਦੇ ਢਾਈ
ਗੱਲ।
ਬਾਕੀ ਬਾਕੀ ਛੱਡੇ।
ਕਿੱਲੇ ਸੀ ਸਾਰੇ ਪੱਕਿਆ ਪਏ।
ਬਾਕੀ ਛੱਡੇ।
ਤੇ ਮੇਰੇ ਕੋਲ ਕਿੱਦੇ ਮੈਂ ਮਾਸ ਵੱਢ ਕੇ ਦੇ ਦਾਂ?
ਉਹ ਤੁਹਾਡਾ ਭਲਾ ਹੋ ਗਿਆ ਤੁਹਾਡਾ ਓਏ ਭੈਣ ਤੁਹਾਡਾ, ਇਹ ਤਾਂ ਜੱਗੋ ਤੇਰਵੀਂ ਹੋ ਗਈ, ਜੱਗੋ ਤੇਰਵੀਂ।
ਹਾਂ, ਬਾਕੀ ਛੱਡੇ, ਬਾਕੀ ਅਸੀਂ ਛੱਡੇ। ਹਾਂ ਨਹੀਂ ਬਾਬਾ, ਹੁਣ ਤੂੰ ਜ਼ਿੰਮੇਵਾਰੀ ਲੈਣਾ।
ਇਹ ਇਹ ਤਾਂ ਆਹ। ਮੈਂ ਹੁਣ ਜ਼ਿੰਮੇਦਾਰੀ ਕਾਹਦੀ ਲਵਾਂ, ਜੋ ਜ਼ਿੰਮੇਦਾਰੀ ਲੈਣ ਜੋਗਾ ਨਹੀਂ ਛੱਡਿਆ ਕਿਸੇ ਪਾਸੇ।
ਬਾਈ ਮਕੰਦ, ਮੇਰਾ ਪੱਚੀ ਸੌ ਰੁਪਇਆ ਦਵਾ ਦੇ ਦੇ ਤੋ।
ਬੇ ਮੇਰੀ ਗੱਲ ਸੁਣੋ,
ਤੇਰਾ ਦਬਾ ਦੂ ਖਤਮਾ।
ਹੋਰ ਯਾਰ,
ਹੁਣ ਤੁਸੀਂ ਮੇਰੇ ਨਾਲ ਆਏ ਕਰਦੇ, ਤੁਹਾਨੂੰ ਗਾਂਹ ਪਾਸੇ ਲੋੜ ਨਹੀਂ ਪੈਣੀ ਮੇਰੇ ਤੱਕ।
ਲੋ ਪਹਿਲਾ ਤਾਂ ਪਹਿਲਾ ਕੰਮ ਹੀ ਨਹੀਂ ਕੱਢਿਆਗਾ, ਲੋੜ ਕੀ ਸਾਨੂੰ ਪਊ।
ਤੂੰ ਮੇਰੀ ਗੱਲ ਸੁਣ,
ਫੋਨ ਸਾਡਾ ਚੱਕਦੀ ਨੀ ਤੂੰ, ਬਲੈਕ ਲਿਸਟ ਚ ਮਾਰਦੀ ਆ ਬਾਈ।
ਚੁੱਪ ਕਰ ਤੇ ਜਾ, ਚੁੱਪ ਕਰ ਯਾਰ। ਉਹ ਗੱਲ ਹੋ ਜਾਂਦੀ ਹੈ ਕਈ ਵਾਰੀ, ਨਾ ਹੁੰਦੇ ਨਹੀਂ ਅਗਲੇ ਕੋਲੇ
ਮੇਰੀ ਗੱਲ ਸੁਣ
ਬਾਈ ਮਕੰਦ, ਮੇਰਾ
ਕਿੱਥੋਂ ਦੇ ਬਈ ਯਾਰ।
ਬੇ ਮਕੰਦ,
ਤਿੰਨ ਹਜ਼ਾਰ ਦਵਾ ਦੇ ਤੋ।
ਆ
ਮੈਂ ਇਹਨਾਂ ਇਹਨਾਂ ਨਾਲ ਗੱਲ ਕਰਦੀ ਇਕੱਲੇ ਇਕੱਲੇ ਨਾ ਜਾ ਕੇ।
ਕਰ ਲੈ ਕਰ ਲੈ। ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ ਵੀ ਜੇ ਮੈਂ ਓਟਲਾ ਰੁਪਈਏ ਮੈਂ ਓਟ ਲੈਣਾ।
ਹਾਂ, ਇਹ ਮੇਰਾ ਜਲੂਸ ਕੱਢੀ ਜਾਂਦੇ ਆ। ਚੱਲ ਵੇ ਉੱਠ, ਤੈਨੂੰ ਗੱਲ ਦੱਸਾਂ।
ਆ ਜਾ, ਮੇਰਾ ਤਾਂ ਬਣ ਗਿਆ ਕੰਮ।
ਲੈ ਭੈਣ ਦੇ ਯਾਰ ਦੀ ਹੁਣ ਗੱਲਾਂ ਦੱਸਣ ਲੱਗ ਗਈ।
ਇੱਧਰ
ਲੈ ਮੈਨੂੰ ਲੱਗਦਾ ਇਹ ਦੂਜੇ ਲੋਟਾ ਕੰਮ।
ਭੈਣ ਚੋਦਾ ਗੱਲਾਂ ਚ ਨਾ ਆ ਜੀ,
ਪੈਸੇ ਲੈ
ਨਾ ਨਾ, ਤੈਨੂੰ
ਗੋਲੀ ਪਾਉ ਮਿੱਠੀ।
ਲਈ ਬਾਈ।
ਪੈਸੇ ਲੈ ਲਈ ਬਾਈ, ਗੋਲੀ ਦੇਊ ਮਿੱਠੀ।
ਮੈਂ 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 ਤੈਨੂੰ ਦੱਸੂ ਸਾਰੀਆਂ ਗੱਲਾਂ।
ਚਾਰ ਜਨਾਨੀਆਂ।
ਭੈਣ ਦੇ ਯਾਰ।
ਹਾਂ
ਮੇਰੀ ਗੱਲ ਸੁਣ, ਮੈਂ ਤੇਰੇ ਪੈਰੀ ਹੱਥ ਲਾਉਣੀ ਆ, ਮੇਰੀ ਮਿੱਟੀ ਨਾ ਪੱਟ, ਮੇਰੀ ਮਿੱਟੀ ਨਾ ਪੱਟ।
ਹਾਂ, ਨਾ ਨਾ, ਹੈ ਨਹੀਂ, ਤੂੰ ਫਿਰ ਬਲੌਕ ਚ ਕਾਹਤੋਂ ਪਾਇਆ ਮੈਨੂੰ
ਮਰਨਾ ਮੈਂ ਘਰੇ ਹੁੰਨੀ ਆ,
ਘਰੇ ਉਹਨੇ? ਅੱਛਾ, ਫਿਰ ਬਲੌਕ ਚ ਪਤਾ ਬੁੰਡ ਲੈਣੀ, ਫੋਨ ਤਾਂ ਲਾਉਣੀ ਆ ਫਿਰ।
ਤੂੰ ਤਾਂ ਮੇਰੀ ਗੁੰਡ ਲੈਣੀ ਕਰ ਰੱਖੀ ਫੋਨ ਲਾ ਲਾ ਕੇ।
ਇੰਨੇ ਦਿਨ ਹੋ ਗਏ ਲਾਰੇ ਲਾਈ ਜਾਂਦੇ ਆ, ਵੀਹ ਦਿਨ ਹੋ ਗਏ ਤੈਨੂੰ।
ਹੁਣ ਗੱਲ ਸੁਣ ਲਾ, ਚੁੱਪ ਕਰਕੇ ਮੈਨੂੰ ਬਾਹਲੇ ਫੋਨ ਨਾ ਲਾਈ, ਮੈਂ ਆਪੇ ਫੋਨ ਲਾਉਂਗੀ ਇੱਕ ਅੱਧੇ ਦਿਨ ਨੂੰ, ਰਾਤ ਨੂੰ ਆ ਜੀ।
ਹੈਂ ਹੈਂ, ਰਾਤ ਨੂੰ ਉਹ ਮਿੱਠੀ ਗੋਲੀ ਦਿੰਨੀ ਆ।
ਹਾਂ ਤੂੰ ਨਾ ਆਪਾਂ ਸਹੁੰ ਲੱਗੇ ਮੈਨੂੰ, ਠੀਕ ਆ?
ਹੈਂ,
ਮੈਂ ਝੂਠ ਨਹੀਂ ਬੋਲਦੀ, ਮੇਰੀ ਬਾਤ ਨਾ ਬੇਇੱਜ਼ਤੀ ਬਦਨਾਮ।
ਨਾ ਮੈਂ ਨੀ। ਮੈਂ ਬਿਰਦੇ ਮੈਂ ਮੇਰੇ ਨਾਲ ਪਹਿਲਾਂ ਵੀ ਤੂੰ ਐਂ ਕਰੀ ਆ।
ਬੇ ਸੱਚੀ ਮੈਂ ਨਹੀਂ, ਸਹੁੰ ਲੱਗੇ, ਯਕੀਨ ਤਾਂ ਕਰਕੇ ਦੇਖ ਮੇਰੇ ਤੇ।
ਹਾਂ, ਮੇਰੀ ਭੈਣ ਚੋਦਤੀ ਤੂੰ, ਮੇਰੇ ਵਾਲ ਦੇਖੀ ਕੱਟੇ ਕਟਾਏ ਐਂ ਹੀ ਰਹਿ ਗਏ।
ਵੇ ਕੋਈ ਨਹੀਂ, ਮਰਨੇ ਮੈਂ ਵੀ ਤਾਂ ਵਾਲ ਕੱਟੇ ਸੀ।
ਹਾਂ, ਤੂੰ ਵਾਲ ਤਾਂ ਆਪੇ ਕੱਟੇ ਸੀ, ਹੋਰਾਂ ਵਾਸਤੇ ਕੱਟੇ ਸੀ, ਸਾਡੀ ਕਾ ਬੁੰਡ ਮਾਰਦੀਆਂ।
ਚੰਗਾ ਹੁਣ ਮੇਰੀ ਗੱਲ ਨਹੀਂ ਨਾ, ਮੈਂ ਤਾਂ ਤੈਨੂੰ ਪਿਆਰ ਕਰਦੀ ਮੰਨਿਆ, ਤੂੰ ਮੇਰੀ ਬੇਇੱਜ਼ਤੀ ਕਰਦਾ।
ਨਹੀਂ, ਆ ਦੂਜਿਆਂ ਤੋਂ ਜਿਹੜੇ ਤੂੰ ਇੰਨੇ ਪੈਸੇ ਲਏ, ਇਹਨਾਂ ਨੂੰ ਵੀ ਪਿਆਰ ਕਰਦੀ ਹੈ?
ਵੇ ਮੈਂ ਤਾਂ ਉਹਨਾਂ ਨੂੰ ਫੁੱਦੂ ਬਣਾਇਆ ਸੀ ਮਰਨਿਆ, ਮੈਂ ਤਾਂ ਉਹਨਾਂ ਨੂੰ ਫੁੱਦੂ ਬਣਾਇਆ ਸੀ।
ਹੈਂ, ਫੁੱਦੂ ਬਣਾਉਣ ਤੇ ਅੱਛਾ ਪੈਸੇ ਪਰਕਾ ਲਏ ਤੇ ਦੇਣੇ ਤਾਂ ਪੈਣਗੇ ਉਹਨਾਂ ਦੇ।
ਕੋਈ ਨਹੀਂ, ਬਸ ਚੰਗਾ ਹੁਣ ਤੂੰ ਮੈਨੂੰ ਘੇਰਾ ਵੇ ਪੱਕੀ।
ਹੈਂ, ਤੂੰ ਮੇਰੇ ਨਾਲ ਪੱਕੀ ਰਹਿ ਜਾ, ਮੈਂ ਹੀ ਦੇ ਦੂੰ ਇਹਨਾਂ ਦੇ।
ਚੰਗਾ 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 ਚੰਗਾ।
ਆ ਜਾ, ਮੈਂ ਮੈਂ ਕੀ ਕਹਾਂ ਉੱਥੇ
ਵੇ ਤੂੰ ਤੂੰ ਜਾ, ਉਹਨੂੰ ਵੀ ਭੇਜ ਤੇਰੇ ਦੋਸਤ ਨੂੰ, ਕਾਲੇ ਜਿਹੇ ਨੂੰ।
ਕੀ ਕੱਲਾ ਕੱਲਾ ਫਿਰ ਤਾਂ ਤੂੰ ਸਾਰਿਆਂ ਨੂੰ ਬ- ਹੂੰ, ਫਿਰ ਤਾਂ ਏਟਸ ਹੋ ਜੂ।
ਵੇ ਕੋਈ ਗ- ਵੇ ਨਹੀਂ ਗੱਲ ਕਰਨੀ ਹੈ ਕੋਈ ਮਰਨਾ, ਮੈਂ ਉਹਨੂੰ ਐਂ ਪੁੱਛਦੀ ਆ। ਨਹੀਂ ਮਰ ਜਾਣਾ ਕੋਈ, ਮੈਂ ਉਹਨੂੰ ਪੁੱਛੀ ਵੀ ਵੀ ਇੰਨੇ ਦਿਨਾਂ ਨੂੰ ਦਊਂਗੀ ਪੈਸੇ।
ਅੱਛਾ, ਉਹ ਬ- ਬਿਰੀ ਨਾ ਤੂੰ ਕਹਿ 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 ਦੀ ਚੰਗਾ ਮਾੜਾ ਜਿਹਾ, ਕਹਿ ਦੀ ਮੈਂ ਤਾਂ ਉਹਨੂੰ ਪਿਆਰ ਕਰਦੀ ਹਾਂ।
ਨਾ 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 ਨਾ, ਆਏ ਜੀ ਛ- ਨਹੀਂ ਜਾ ਜਾ ਭੇਜ ਦੇ ਵੇ।
ਟਿੱਪੀ ਓਏ, ਤੂੰ ਜਾ ਹੁਣ।
ਹਾਂ। ਆ ਗਿਆ ਭੈਣ ਚੋਦ, ਮੈਨੂੰ ਲੱਗਦਾ ਮਿੱਠੇ
ਬਣ ਜੂ ਕੰਮ।
ਓਏ
ਨਹੀਂ ਮੈਨੂੰ
ਮਿੱਠੇ।
ਮੇਰੀ ਗੱਲ ਸੁਣ ਲਓ, ਛੇਰਾ ਰੌਲਾ ਨਾ ਪਾਓ। ਮੈਂ
ਅਹ ਮੈਨੂੰ ਕਹਿੰਦੀ
ਤੂੰ ਤਾਂ ਆਪ ਠਰਕੀ ਆ ਬਾਬਾ।
ਮੈਂ ਗੱਲ ਨਿਬੇੜ ਦਿੰਦਾ ਤੁਹਾਡੀ, ਮੈਂ ਕੱਲਾ ਕੱਲਾ ਜਾਂਦਾ, ਜ਼ਿੰਮੇਦਾਰੀ ਲੈ ਲੈਣਾ।
ਦ- ਫਿਰ ਜ਼ਿੰਮੇਵਾਰੀ ਲੈ ਲੈ।
ਵਗ ਜਾ, ਸੱਦੀ ਜਾਂਦੀ ਆ।
ਕੀ ਕਹਿੰਦੀ ਆ?
ਦਸ ਦਿਨਾਂ ਦੀ ਜ਼ਿੰਮੇਦਾਰੀ ਲੈ ਲੈਣਾ।
ਪੈਸੇ ਲੈ ਲਈ।
ਵੇ ਤੂੰ ਮਰ ਜਾਣਿਆ, ਤੇਰੇ ਚ ਜਾਨ ਨਿਕਲਦੀ ਆ।
ਹਾਂ।
ਮੈਂ ਬਠਿੰਡੇ ਵਗ ਗਈ ਸੀ ਦੋ ਦਿਨ, ਤਾਂਗੋ ਤੇਰਾ ਨੰਬਰ ਬਲੈਕ ਲਿਸਟ 'ਚ ਪਾਇਆ ਸੀ ਤੇ ਤੂੰ ਉਹਨੂੰ ਵੀ ਦੱਸਤਾ।
ਅੱਛਾ। ਤੂੰ ਫੁੱਦ ਫੁੱਦੂ ਬਣਾਉਣੀ ਆ ਤੂੰ।
ਵੇ ਫੁੱਦੂ ਨੂੰ ਸਹੁੰ ਲੱਗੇ।
ਤੂੰ ਲਾਰੇ ਤੇ ਫਿਰ ਬਲੌਕ ਲਿਸਟ 'ਚ ਕਿਉਂ ਪਾਉਣੀ ਆ ਨੰਬਰ?
ਮਰਨਾ, ਮੈਂ ਰਿਸ਼ਤੇਦਾਰੀ ਚ ਗਈ ਸੀ।
ਅੱਛਾ।
ਕੋਈ ਨੀ, ਹੱਥ ਨੇ ਆ ਜੀ।
ਪੱਕਾ?
ਪੱਕਾ।
ਲਾਰੇ ਲਾਉਣੀ ਆ ਤੂੰ।
ਵੇ ਨਹੀਂ, ਸਹੁੰ ਲੱਗੇ ਮਰਨਾ, ਜੇ ਮੈਂ ਝੂਠ ਬੋਲੂੰਗੀ ਨਾ, ਤੇਰਾ ਮੇਰਾ ਸਿਰ ਤੇਰੀ ਜੁੱਤੀ।
ਮੈਂ ਉਹਨੂੰ ਘਰੇ ਆ ਜੂ ਰਾਤ ਨੂੰ, ਨਹੀਂ ਅਸੀਂ ਦੋਨੇ।
ਵੇ ਚੰਗਾ, ਪੱਕਾ।
ਠੀਕ ਆ, ਚੰਗਾ।
ਮਰਨਾ, ਹੁਣ ਮੇਰੀ ਨਾ ਬੇਇੱਜ਼ਤੀ ਕਰੋ।
ਚੱਲ ਠੀਕ ਆ, ਚੰਗਾ।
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 ਉਹਨੂੰ ਐਂ ਕਹਦੇ ਕਿ ਪੈਸੇ ਦੇ ਦੇ ਛਿੰਦੀ ਨੇ ਤੈਨੂੰ, ਤੇ ਗੂਗਲ ਪੇ ਕਰ।
ਠੀਕ ਆ। ਠੀਕ ਆ। ਮੈਨੂੰ ਤਾਂ ਦੇ ਦੇ ਓਏ।
ਹੈਂ?
ਪੈਸੇ ਦੇ ਤੇ।
ਕੀ ਕਹਿੰਦੀ?
ਗੂਗਲ ਪੇ ਕਰਤੇ।
ਆ
ਵੇ ਮਕੰਦ, ਮੇਰੀ ਗੱਲ ਸੁਣ, ਹੁਣ ਮੈਂ ਜਾਨੀ ਆ ਘਰੇ।
ਆਓ। ਨਿਬੜ ਗਈ ਗੱਲ?
ਨਿਬੜ ਗਈ।
ਨਾ ਜੇ ਰਹਿ ਗਿਆ ਕਸਰ ਹੈ ਨੂੰ ਵੀ ਲੈ ਜਾ।
ਇਹਨਾਂ ਨੂੰ ਤਾਂ ਮੈਂ ਆਪੇ ਮੋੜ ਦੂੰਗੀ ਪੈਸੇ।
ਮੋੜ ਦੇਂਗੀ ਤੂੰ।
ਬਾਈ ਤੂੰ ਜ਼ਿੰਮੇਵਾਰੀ ਲੈ ਲੈ ਇਹਦੇ ਤੋਂ।
ਬਾਈ ਜ਼ਿੰਮੇਵਾਰੀ ਲੈ ਲੈ ਮਕਾਨ ਦਾ।
ਮੈਂ ਕਾਹਦੀ ਲਵਾਂ ਯਾਰ ਮੈਂ ਆਪ।
ਹਾਂ, ਜ਼ਿੰਮੇਵਾਰੀ ਚੱਕ।
ਹਾਂ, ਵੀ ਫੋਨ ਨਹੀਂ ਚੱਕਦੀ ਮੁੜ ਕੇ।
ਜ਼ਿੰਮੇਵਾਰੀ ਚੱਕ ਬਈ।
ਮੈਂ ਸੁਣਦਾ, ਮੈਂ ਜ਼ਿੰਮੇਵਾਰੀ ਜੀ, ਜ਼ਿੰਮੇਵਾਰੀ।
ਹਾਂ,
ਚੱਲ ਮੇਰੀ ਗੱਲ ਸੁਣ, ਬਹਿ ਜਾ ਉਰੇ ਆ ਗੱਲ।
ਬੈਂਦੀ ਨਹੀਂ ਮੈਂ, ਬਸ ਬੈਠੀ।
ਹੈਂ, ਮਾਟਰੀ ਜ਼ਿੰਮੇਦਾਰੀ ਤਾਂ ਲੈ ਜਾਣਾ, ਮੁੜ ਕੇ ਮੇਰੇ ਤੋਂ ਮੰਗਣਗੇ ਪਰਾਉਣੀਏ।
ਇਹਨਾਂ ਨੂੰ ਬੰਦਿਆਂ ਨੂੰ ਸਮਝਾ ਦੇ, ਸਾਡੇ ਘਰੇ ਨਾ ਜਾਣ।
ਹੈਂ, ਚੱਲ ਤੁਹਾਡੇ ਘਰੇ ਜਾਂਦੇ ਨਾ, ਟੈਲੀਫੋਨ ਤੇ ਮਾੜਾ ਮੋਟਾ ਕਰ ਲਿਆ ਕਰ ਗੱਲਬਾਤ, ਹੋਰ ਕੀ ਆ ਬਾਹਲਾ ਨਾਲ ਮੇਰੇ।
ਤੂੰ ਫਿਰ ਫੋਨ ਨਹੀਂ ਚੱਕਦੀ, ਅਸੀਂ ਘਰੇ ਜਾਣਾ, ਹੋਰ ਕੀ ਕਰੀਏ? ਬਾਈ ਜਦੋਂ ਲੈਣੇ ਸੀ ਉਦੋਂ ਤਾਂ ਬਥੇਰਾ ਮਿੱਠਾ ਮਿੱਠਾ ਕਰਦੀ ਸੀ।
ਅੱਛਾ, ਓਏ
ਹਾਂ,
ਹੁਣ
ਨਹੀਂ ਸ਼ਿੰਦੀ, ਹੁਣ ਤੂੰ ਐਂ ਦੱਸ ਵੀ ਤਿੰਨ ਹਜ਼ਾਰ ਤਾਂ ਲੈ ਲਿਆ, ਤੂੰ ਦੇਖਿਆ ਕੀ ਇਹਦੇ ਚ?
ਵੇ ਇਸੇ ਚ ਹੀ ਤਾਂ ਸਾਰਾ ਕੁਝ ਦੇਖ ਲਿਆ ਸੀ ਮੈਂ।
ਹੈਂ? ਤੂੰ ਇਹਨਾਂ ਮੂੰਹ ਇਹ ਇਹਦੇ ਨਾਲ ਕੀ ਤੂੰ ਕਰਦੀ ਹੈਂ? ਮੈਨੂੰ ਐ ਤਾਂ ਦੱਸ ਦੇ।
ਹੈ ਤਾਂ ਟਟੀਰੀ ਵਰਗਾ ਇਹ।
ਹਾਂ, ਕੀ ਇਹਦਾ?
ਉਹ ਤੁਹਾਡਾ ਭਲਾ,
ਬਈ ਤੁਸੀਂ ਬਾਹਲੇ ਸਵਾਦ ਲੈਣੇ, ਮਰ ਜਾਣੇ ਨਾ ਹੋਣਾ।
ਇਹ ਤਾਂ ਮਾੜੀ
ਪੈਸਿਆਂ ਦੀ ਭੁੱਖੀ ਆ ਬਈ।
ਹਾਂ,
ਪੈਸੇ ਦੇਣੇ ਆ, ਚੁੱਪ ਕਰਕੇ ਲੈ ਲਿਓ ਮੈਥੋਂ।
ਪੈਸੇ ਖਾਂਦੀ ਆ ਬਾਈ।
ਹਨਾ?
ਹਾਂ, ਇਹ ਨਾ ਹੋਏ ਮੈਂ ਕਿਤੇ।
ਨਹੀਂ ਕੰਜਰ ਦਾ ਉਹੀ ਜਾਂ ਤੂੰ ਆ ਠੁੱਠੀ ਮੂੰਹ, ਇਹਨੂੰ ਪੈਸੇ ਤਿੰਨ ਹਜ਼ਾਰ ਰੁਪਇਆ ਦੇ ਕੇ ਹੁਣ ਖੱਟੇਗਾ ਕੀ?
ਉਹ ਮੈਨੂੰ ਕੀ ਪਤਾ ਸੀ ਵੀ ਮੇਰੇ ਨਾਲ ਆਇਆ ਕਰ ਜੂਗੀ ਇਹ।
ਕਰੂ ਪਤਾ ਹੀ ਸੀ
ਵੇ ਮਕੰਦ, ਮੇਰੀ ਗੱਲ ਸੁਣ, ਤੈਨੂੰ ਪਤਾ ਨਾ ਛਿੰਦੀ ਵਾਅਦੇ ਦੀ ਪੱਕੀ ਆ।
ਬਾਅਦ ਦੀ ਪੱਕੀ
ਮੈਂ ਇਹਨਾਂ ਦੇ ਪੈਸੇ ਮੋੜ
ਜਮਾਂ ਜੀ।
ਹਾਂ, ਜਮਾ ਜੀ, ਸਾਨੂੰ ਤਾਂ
ਦੂੰਗੀ ਤੇ ਹੁਣ ਮੈਂ ਜਾਨੀ ਆ। ਚੰਗਾ,
ਹੈ।
ਯਕੀਨ ਆ,
ਹੁਣ ਮੈਂ ਜਾਨੀ ਆ।
ਚੱਲ ਤੇਰੀ ਮਰਜ਼ੀ ਆ, ਦੇਖ ਗਾਂ
ਆਪਣਾ ਤਾਂ ਕੰਮ ਬਣ ਗਿਆ। ਹਾਂਜੀ, ਕੀ
ਸਾਨੂੰ ਤਾਂ ਯਕੀਨ ਹੈ।
ਗੱਲ ਗਾਂ ਨਹੀਂ ਕਰਦੇ ਗੱਲ।
ਕੀ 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 ਤੂੰ ਇਹਦੇ ਤੋਂ ਦੰਦੀ ਮਰਵਾਉਂਦੀ, ਤੇਰੇ ਦੰਦ ਅੜਾ ਦਿੰਦਾ ਇਹ ਹੈਂ।
ਹੂੰ।
ਆਏ ਨਹੀਂ ਮੈਂ ਦੰਦੀਆਂ ਵਢਾਉਂਦੀ ਫਿਰਦੀ।
ਉਹ ਤੁਹਾਡਾ ਭਲਾ,
ਹਾਂ, ਚੰਗਾ ਜਾ, ਉਹੀ ਕੰਮ ਆ।
ਜੱਫੀ ਤਾਂ ਪਾ ਜਾ।
ਓਏ
ਤੇ ਚੱਲ ਮਰ ਜਾਣਾ।
ਉਹ ਮੈਂ ਦੇ ਜਦੋਂ ਇਹੀ ਜਿਹੀਆਂ ਗੱਲਾਂ ਨਹੀਂ ਕਰਦੇ ਨੇ ਕਮਲੇ ਲੈ।
ਨਹੀਂ ਬਾਬਾ, ਪੈਸੇ ਤਾਂ ਦੇ ਦੂਗੀ,
ਮੇਰੀ
ਹੈ, ਪੈਸੇ ਦੇ ਦੂੰ ਕੋਈ ਨੀ, ਤੜਕੇ ਤੋਂ।
ਦੇ ਦੂ ਹਨਾ। ਹਾਂ,
ਤੇ ਸਾਡਾ ਵੀ ਕੋਈ ਹੱਲ ਕਰ ਮਕਾਨ ਦਾ।
ਤੇਰਾ ਹੱਲ ਤਾਂ ਮੁਸ਼ਕਲ ਹੀ ਮੰਨ, ਤੂੰ ਤਾਂ ਆਪਦਾ ਨਾ ਸੋਚਾਂ ਚ ਹੀ ਦੇ ਆ। ਮੈਨੂੰ ਤਿੰਨ ਹਜ਼ਾਰ ਦੀਆਂ ਸੋਚਾਂ ਚ ਹੀ ਐ ਹੋ ਗਿਆ ਕੰਜਰ ਦਿਆ
ਸੁੱਕ ਗਏ,
ਹੋਰ ਹੁਣ
ਹੈ।
ਤੇਰਾ ਬਣਿਆ ਵੀਹ ਹਜ਼ਾਰ ਦਿੱਤਾ।
ਦਸ ਆਪਾਂ ਲੈਂਦੀ ਨੀ ਪੈਸੇ
ਕੋਠਾ, ਇਹਨੇ ਕੋਠਾ ਪਵਾਤਾ।
ਹਾਂ, ਕੋਠਾ ਘਰੇ ਉਹਦੇ ਕਮਰੇ ਚਿਪਸਾਂ ਲਵਾਈ ਜਾਂਦਾ ਤੂੰ, ਸੱਪ ਤਰ੍ਹਾਂ ਦਿਨ ਰਾਤ ਜਾਨਾ।
ਕਾਹਦੇ ਚਿਪ ਚੱਲਵਾ ਉਹ ਆਪ ਵਿਚਾਰੀ ਕਮਾਈ
ਮੇਰੇ ਪੈਸਿਆਂ ਦਾ ਕੀ ਬਣੂਗਾ?
ਤੇਰੇ ਦਾ।
ਹਾਂ,
ਇਹ ਤਾਂ ਵੀ ਉਹਨੇ ਨਾਲ ਹੀ ਗੱਲ ਕਰ, ਮੇਰਾ ਤਾਂ ਮੁਸ਼ਕਲ ਹੈ। ਦੇਖ ਮੈਂ ਕਹਿ
ਤੇ ਉਦੋਂ ਤਾਂ ਹਮ ਹੀ ਹੋਟਲੀ ਕੋਲੇ ਬੈਠੇ ਨੇ।
ਉਦੋਂ ਤਾਂ ਤੂੰ ਜ਼ਿੰਮੇਵਾਰੀ ਲੈ ਲਈ ਉਹਦੀ।
ਚਾਰ ਦਿਨਾਂ ਨੂੰ ਮੋੜ ਦੂ ਐ ਕਿਹਾ ਮੈਂ, ਚਾਰ ਦਿਨਾਂ ਨੂੰ।
ਚਾਰ ਦਿਨ ਵੀ ਆ ਜਾਣਗੇ ਚੱਲ।
ਹਾਂ,
ਚਾਰ ਦਿਨ ਵੀ ਆ ਆ ਜਾਣਗੇ।
ਹਾਂ,
ਜੇ ਉਹ ਮੋੜੂ ਮੈਂ ਭਾਈ ਤੋਂ ਤਾਂ ਮੈਨੂੰ ਗੂਗਲ ਪੇ ਕਰੇ ਸੀ, ਸਾਲਾ ਬਣਿਆ
ਉਹ ਮੋੜੂਗੀ ਕਿ ਤੂੰ ਮੋੜੇਗਾ? ਵੀ ਤੂੰ ਦੱਸ ਕੇ ਤੂੰ
ਤੇ ਤੇਰੇ ਤੋਂ ਲੈ ਕੇ ਮੋੜੂ।
ਕੀ ਮੋੜੂ
ਹਾਂ,
ਚੱਲੀਏ ਯਾਰ, ਇਹ ਤਾਂ ਆਪ ਠਰਕ ਭੋਰਦਾ ਵਾ।
ਉਹ ਮੇਰਾ ਛੇੜਾ।
ਆਪਾਂ ਤਾਂ ਇਹਦਾ ਵੀ ਗਾਲਤਾ ਨਾ ਓਏ।
ਹੂੰ।
ਮੇਰੀ ਗੱਲ ਸੁਣ, ਤੇ ਜੇ ਚਾਰ ਦਿਨਾਂ ਨੂੰ ਮੋੜ ਦੂਗੀ ਆਪਦਾ ਜਾਹੋ ਯਾਰ, ਕਿਉਂ ਰੌਲਾ ਪਾਇਆ ਆ?
ਆ ਫੋਨ ਆਉਂਦਾ ਹੀ ਤਾਂ ਨਹੀਂ ਆ ਗਿਆ ਓਏ?
ਟੈਲੀਫੋਨ ਤੇਰਾ ਆ ਗਿਆ ਉਹ?
ਛਿੰਦੀ ਦਾ ਤਾਂ ਨਹੀਂ ਆ ਗਿਆ?
ਨਾ ਨਾ, ਇਹਨੂੰ ਕਿੱਥੇ ਹੋਣਾ?
ਉਹ ਕਿੱਥੇ ਲਾ ਚੱਕਦੀ ਆ, ਚੱਕਦੀ ਨਹੀਂ ਉਹ ਤਾਂ ਹੋਰ
ਬਲੂਕ ਕਰ ਦਿਓ ਤਾਂ
ਤੇ
ਆ ਤਾਂ।
ਬਲੂਕ।
ਤੇਰਾ ਤਾਂ ਪਤਾ ਅੱਜ ਕੰਮ ਗਲ ਗਿਆ ਨਾ।
ਨਾ ਨਾ, ਆਪਾਂ ਤੂੰ ਲੈ ਵਿਚਾਰੀ ਗੰਢੇ ਲੈਣ ਆ ਗਈ। ਨਹੀਂ ਛੇੜਾ, ਮੈਨੂੰ ਪੁੱਛ ਕੇ ਦਿੱਤੇ ਪੈਸੇ?
ਤੇ ਤੂੰ ਨਾਲ ਲੈਣਾ, ਤੇਰੀ ਜ਼ਿੰਮੇਵਾਰੀ ਲਈ ਆ ਹੁਣ ਤੂੰ।
ਇਹ ਤਾਂ ਤੁਸੀਂ ਦੇਖੋ ਆਪਦਾ, ਮੈਨੂੰ ਪੁੱਛ ਕੇ ਦਿੱਤੇ ਹੈਗਾ ਨਾ ਦਿੰਦੇ ਉਦੋਂ
ਬਾਈ ਮੈਂ ਕਹਿੰਦਾ ਨਾਲ ਤਾਂ ਤੇਰੇ ਜੁੜੀ ਬੈਠੀ ਸੀ ਉਹ।
ਹਾਂ, ਚੌਵੀ ਘੰਟੇ
ਮੇਰੇ ਫਿਰ ਉਹ ਆ ਗਈ ਵਿਚਾਰੀ ਯਾਰ।
ਉਹ ਆ ਗਈ ਤੇ
ਭਾਈ ਕੋ ਹਾਂ, ਹੋਰ ਕੀ ਹੋ ਗਿਆ?
ਕਿਉਂ ਆ ਗਈ?
ਨਹੀਂ, ਉਹ ਉਹ ਉਦੋਂ ਲੌੜੇ ਨੂੰ ਆਮੀਆਂ ਕਰਾਉਂਦਾ ਸੀ ਵੀ ਮੈਂ ਜ਼ਿੰਮੇਵਾਰੀ ਲੈਣਾ।
ਹਾਂ,
ਹਾਂ,
ਉਹ ਨਹੀਂ ਛੇੜਾ
ਮੇਰੀ ਮੇਰੀ ਗੱਲ ਸੁਣ ਲੈ ਤਾਇਆ।
ਉਦੋਂ ਤਾਂ ਕਹਿੰਦਾ ਦੇ ਦੂਗੀ।
ਨਹੀਂ, ਤੁਸੀਂ ਅੰਦਰ ਜਾ ਕੇ ਛੁੱਛਣਾ ਫੜਦੇ ਸੀ,
ਅਸੀਂ ਪਿੰਡ 'ਚ ਪੰਚਾਇਤ ਕਰਾਂਗੇ, ਵੀਡੀਓ ਬਣਾ ਲਈ ਵੀ ਗਲਤ ਕੰਮ ਤੇਰੇ ਤੇ ਕਰਾਂਗੇ,
ਹਾਂ, ਤੇਰੇ ਤੇ।
ਇਹ ਕਰਦਾ ਸੱਚੀ ਬਣਾ ਲਈ ਓਏ।
ਸਾਰਾ ਗੱਲ ਤੇਰੇ ਤੇ।
ਹੋਰ
ਹਾਂ ਬਈ, ਮਕੰਦ ਰਲਿਆ ਉਹਦੇ ਨਾਲ, ਮਕੰਦ ਪੈਸੇ ਖਾਂਦਾ।
ਕਰ ਲਓ ਫਿਰ ਜਾ ਛੁੱਛਣਾ। ਤੁਸੀਂ ਐ ਕਰੋ ਯਾਰ, ਕੋਈ ਕਚਰਾ ਫੜੇ ਭਾਈ ਚੋਦੇ ਜਾਂ
ਹਾਂ, ਐ ਤੁਸੀਂ
ਤੂੰ ਕੋਈ ਨਹੀਂ, ਤੈਨੂੰ ਦੇਖਾਂਗੇ।
ਹਾਂ, ਹੁਣ ਲੜਦਾ,
ਤੁਸੀਂ ਐ ਕਰਿਓ ਯਾਰ, ਜਿਹੜਾ ਮਾਰੀ ਲੱਕੜ ਮਾਰਾ ਥੋੜੀ ਜਿਹੀ ਕਰ ਲਓ ਜਿਹੜਾ ਕੁਛ
ਹੁਣ ਹੁਣ ਲੜਦਾ ਸਾਡੇ ਨਾਲ।
ਆ ਜਾ ਭੈਣ ਚੋਦਿਆ, ਮਾਰੇ ਨਾ
ਹੈਂ,
ਲੜਦਾ ਨਾ।
ਬੁੜਾ ਜਿਹਾ।
ਨਹੀਂ ਤੁਸੀਂ ਫਿਰ
ਆ ਜਾਓ ਭੈਣ ਦੇ ਲੰਨਾ
ਹਾਂ,
ਐ ਕਰ ਦੋ।
ਆ ਜਾ ਓਏ, ਆ ਜਾ, ਮਾਰੂ
ਮਾਰੂਗਾ ਤੇਰੇ ਤਾਂ ਵਿੱਚ ਦੀ ਟੱਪ ਜੂ ਭੈਣ ਦੇ ਲੰਨਾ।
ਹੁਣ ਲੜਦਾ ਸਾਡੇ ਨਾਲ ਇਹ, ਹਾਂ
ਨਹੀਂ ਫਿਰ ਤੁਸੀਂ ਐ ਬੋਲ ਦੋ ਹੈ
ਆਇਆ ਹੈਂ,
ਹਾਂ,
ਮੇਰੇ ਛਾਲੇ,
ਤੈਨੂੰ ਕਰਾਂਗੇ, ਪੰਚਾਇਤ ਕਰਾਂਗੇ।
ਤੇਰੇ ਨਾਲ ਦੇਖਾਂਗੇ, ਦੇਖਾਂਗੇ ਤੇਰੇ
ਤੂੰ ਤੂੰ ਦੇਖ ਹੀ ਨਹੀਂ ਜਦ ਮੇਰਾ ਛਾਲਾ
ਦੇਖਾਂਗੇ ਤੂੰ ਇਹ
ਨਾਲ, ਆਇਆ ਨਾ ਕਹਿ
ਲੈ
ਬੰਦੀ ਦਾ ਤੇਰੇ ਕੋਲੇ ਆ ਕੇ
ਵੀ ਤੂੰ। ਹਾਂ
ਦੇਖਾਂਗੇ ਤੇਰੇ ਨਾਲ,
ਉਹ।
ਬੰਦੀਆਂ
ਦੇਖਾਂਗੇ ਤੇਰੇ ਨਾਲ।
ਹਾਂ,
ਹਾਂ, ਜਿਵੇਂ ਤੂੰ ਸਾਡੇ ਨਾਲ ਕਰਦਾ ਹੈ।
ਨਾਲੇ ਹੋਰ ਨਾਲੇ ਕਰਦਾ ਨਾਲੇ, ਪਰ ਭਾਈ ਚੋਦਾਂ ਨੇ
ਉਹ ਤਾਂ
ਹੂੰ, ਭੈਣ ਦੇ
ਕਿੱਥੇ ਗੰਦ ਪਾਇਆ?
ਤਾਂ ਹਮ ਹੀ ਹੋਟਲੀ ਤੂੰ,
ਲੰਨਾ
ਉਹ ਉਦੋਂ ਉਦੋਂ ਭਾਈ ਚੋਦਾ ਉਹਦੇ
ਚ- ਚਲੋ ਆ ਜਾ, ਆ ਜਾ
ਆਇਆ ਓਏ।
ਹਮ ਹੀ ਹੋਟਲੀ ਤੂੰ।
ਨਹੀਂ, ਉਦੋਂ ਸਮਾਜ ਪਿੱਛੇ ਦੇ ਤੇ ਮੇਰੇ
ਓਏ, ਆ ਜਾ।
ਹਾਂ,
ਛਾਲੇ ਸਮਾਜ ਪਿੱਛੇ
ਹਾਂ,
ਵਾਹ ਪਿੱਛੇ
ਨਾ ਦੀ ਭਾਈ ਦੀ ਲੱਕੜ ਮਾਰਿਆ ਤੇਰੀ ਜੋ ਐ ਬੋਲਦਾ ਮੇਰੇ
ਤੇ ਤੂੰ ਵੀ ਆਇਆ। ਹਾਏ ਓਏ। ਹਾਂ
ਹਾਂ, ਬੋਲਦਾ
ਛਾਲਿਆ
ਹਾਂ
ਕਸੀਏ ਲੈ ਕੇ ਆਉਂਦਾ ਸਾਡੇ
ਮੇਰੇ ਛਾਲੇ ਨੇ।
ਹਾਂ
ਕੰਨੀ।
ਤੇ ਨਹੀਂ ਫਿਰ ਇੱਥੇ ਤੁਸੀਂ ਕੀ ਕਰਨ ਆਏ ਹੋ?
ਪੀਚੀ ਡੰਡੇ ਵਾਲਾ।
ਹੱਕ ਨਹੀਂ।
ਹਾਂ, ਭੈਣ ਚੋਦੋ ਆਪਾਂ ਨੂੰ ਤਾਂ ਚਾਰਾਂ ਨੂੰ ਅੱਜ ਫੇਰ ਫੁੱਦੂ ਬਣਾ ਗਈ ਉਹ ਯਾਰ।
ਨਹੀਂ, ਮੈਨੂੰ ਤਾਂ ਦੇਗੀ ਟਾਈਮ।
ਹੈ ਐ
ਹਾਂ,
ਤੈਨੂੰ ਆਖਿਆ,
ਤਾਂ ਮੈਨੂੰ ਵੀ ਕੱਲ ਰਾਤ ਦਾ ਦਿੱਤਾ।
ਉਹ ਨਹੀਂ ਆਉਂਦੀ ਬਈ।
ਪਰ ਭੈਣ ਪਰ ਭੈਣ ਚੋ ਜਨਾਨੀ ਬਹੁਤ ਤੇਜ਼ ਆ, ਮਿੱਠੀ ਗੋਲੀ
ਹਾਂ,
ਤੁਹਾਨੂੰ ਆਖਿਆ ਸੀ ਤੁਸੀਂ ਨਾ ਜਾਓ ਅੰਦਰ, ਵੜ ਕੇ ਕੀ ਉਹਦੇ ਨਾਲ ਗੱਲਾਂ ਕਰਦੇ ਸੀ?
ਦੇਗੀ। ਉਹ ਤਾਂ ਪੈਸੇ ਕਰਾਏ ਆ ਉਹ ਤੋਂ।
ਆ- ਆਪਾਂ ਤਾਂ ਚਾਰ
ਪੈਸੇ ਕਿਹੜੇ ਕਰਕੇ ਗਈ ਆ?
ਅੱਜ ਫੇਰ ਚਾਰ ਗਈ ਉਹ,
ਮਿੱਠੀ ਗੋਲੀ ਦੇ ਗਈ ਤੁਹਾਨੂੰ।
ਆਪਾਂ ਤਾਂ ਚਾਰ ਹੀ ਲਾਨਾਂ ਨਾਲ ਲਾਉਂਦੇ ਰਹਿ ਗਏ।
ਚਲੋ ਆਜੋ ਯਾਰ।
ਉਹ
ਆਇਆ
ਅੱਜ ਫੇਰ ਚਾਰ ਗਈ।
ਯਾਰ ਉਹ ਥੋੜਾ ਜਿਹਾ ਲੈਂਦਾ
ਆਇਆ ਆਇਆ, ਤੂੰ ਪਾਲਾ ਜੱਫੀ ਛਿੰਦੀ ਨਾਲ।
ਓਏ ਆ ਜਾ, ਆ ਜਾ, ਹੁਣ ਤੈਨੂੰ ਦੇਊਗੀ ਇਹ। ਹਾਂ,
ਹਾਂ,
ਹਾਂ, ਉਦੋਂ ਤਾਂ
ਤੂੰ ਕੀ ਕੱਢਣਾ ਸੀ?
ਉਹ ਪੀਚੀ ਡੰਡਾ ਖੇਡੂ, ਉਹ ਪੀਚੀ ਡੰਡਾ ਖੇਡੂ ਉਹਦੇ ਨਾਲ।
ਘਸਿਆ ਤਾਂ ਪਿਆ ਤੂੰ।
ਖੇਡੂ
ਆ ਜਾ, ਆ ਜਾ।
ਖੇਡੂ ਆ
ਹਾਂ
ਤਾਂ ਗਈ ਹੋ ਜਾਂਦੀ ਆ ਲਾਂ ਬੌਂਡਰ ਲਾਉਂਦੀ।
ਬਈ, ਬਈ ਪੱਕ- ਪੱਕਾ
ਹਾਂ
ਉਹ ਤਾਂ ਉਹ ਟੱਪ ਗਈ ਘਰੇ।
ਖੇਡੂ ਆ ਬਈ, ਪੱਕਾ ਖੇਡੂ ਆ।
ਹਾਂ।
ਚੰਗੀ ਹੋਈ ਆਪਣੇ।